ਮੈਂ ਲੰਘਦਾ ਲੰਘਦਾ ਮੈਂ ਕਿਹਾ ਮੈਂ ਭਾਜੀ ਨੂੰ ਮਿਲ ਕੇ ਜਾਵਾਂ। ਤੁਸੀਂ ਦੱਸਿਆ ਹੀ ਨਹੀਂ ਮੁੜ ਕੇ ਕੁਛ ਮੈਨੂੰ ਅਜੇ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਸਲਾਹ ਕਰਨੀ ਕਿਹਦੇ ਨਾਲ ਆ?
ਉਹ ਸਲਾਹ ਭਾਜੀ ਕੀ ਕਰਨੀ ਆ?
ਜੇ ਅਸੀਂ ਸਾਰੇ ਜਾਣੇ ਗਏ ਹਾਂ ਤਾਂ ਆਖਰ ਕਿੱਧਰ ਦੀ ਆ ਗਈ? ਜੇ ਰਿਸ਼ਤਾ ਕਰੀਏ ਨਾ, ਵੇਖ ਚਾਖ ਕੇ ਕਰੀਦਾ ਹੁੰਦਾ ਵਾ।
ਇਹ ਵੀ ਨਾ ਦੱਸ ਹੁਣ ਕਿੰਨੇ ਗੁੱਸੇ 'ਚ ਉੱਠ ਕੇ ਗਏ ਇੱਥੋਂ, ਤੇ ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਕੀ ਕਰਾਂ। ਲਵਲੀ ਨੂੰ ਫੋਨ ਲਾ ਕੇ ਨਾ ਪੁੱਛਣੀ ਭਲਾ ਕੀ ਸਲਾਹ ਹੋਈ ਇਹਨਾਂ ਦੀ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪਣੇ ਬੜੇ ਵਧੀਆ। ਹੋਰ ਜੋਤ ਦਾ ਕੀ ਹਾਲ ਚਾਲ, ਠੀਕ ਠਾਕ ਆ?
ਠੀਕ ਠਾਕ ਜੀ, ਉਹ ਵੀ ਡਈ ਆ ਕੰਮ ਧੰਦਾ ਕਰਨ।
ਅੱਛਾ ਅੱਛਾ, ਠੀਕ ਆ।
ਹਾਂਜੀ।
ਪੁੱਤ ਮੈਂ ਤੈਨੂੰ ਫੋਨ ਹਾਂ, ਠੀਕ ਠਾਕ ਪੁੱਤ, ਵਧੀਆ ਨੇ ਉਹ ਵੀ।
ਫੁੱਫੜ ਜੀ ਹਾਲ ਠੀਕ ਠਾਕ?
ਤੇ ਗੱਲ ਸੁਣ, ਉਹ ਵੀ ਇੱਥੇ ਬੈਠੇ ਹੀ ਹੁਣੇ ਉੱਠ ਕੇ ਗਏ ਬਾਹਰ ਹੀ। ਤੇ ਮੈਂ ਤੈਨੂੰ ਪੁੱਛਣਾ ਸੀ ਵੀ ਭਲਾ ਕੀ ਸਲਾਹ ਹੋਈ ਆ ਤੇਰੀ ਤਾਏ ਤਾਏ ਦੇ ਨਾਲ ਹੋਈ ਆ? ਤਾਈ ਨਾਲ ਤਾਏ ਨਾਲ ਕੋਈ?
ਇਹ ਮੈਂ ਤਾਂ ਭੂਆ ਜੀ ਗਿਆ ਸੀ ਉਹਨਾਂ ਘਰ। ਤੇ ਉਹ ਤੇ ਇਹੋ ਗੱਲ ਹੀ ਕਹਿੰਦੇ ਆ ਵੀ ਇਹ ਕੋਈ ਗੱਲ ਨਹੀਂ, ਵੇਖ ਲੈਂਦੇ ਆ, ਸਲਾਹ ਕਰਨੇ ਆ। ਇਹ ਉਦਾਂ ਦੀਆਂ ਸਲਾਹਾਂ ਹੀ ਹੋਣ ਡੀਆਂ ਵਾ, ਇਸ ਤਰ੍ਹਾਂ ਕੋਈ ਦੱਸਿਆ ਨਹੀਂ ਉਹਨਾਂ ਨੇ। ਕਦੀ ਕਹਿ ਦਿੰਦੇ ਸੌਖੇ ਬੜੇ ਆ, ਐਂ ਆ ਤੇ ਐਂ ਆ।
ਦੱਸ ਕਿੱਦਾਂ ਦੀਆਂ ਗੱਲਾਂ ਇਹ ਕਰਨ ਡਏ ਆ। ਜੋ ਕੁਝ ਵੀ ਚਾਹੀਦਾ ਹੁੰਦਾ ਨਾ ਪਰਿਵਾਰ ਵਿੱਚ ਲੱਭਣਾ, ਉਹ ਸਭ ਕੁਝ ਹੀ ਹੈਗਾ ਆ। ਹੈਂ, ਮੁੰਡਾ ਵੀ ਚੰਗਾ ਆ।
ਹਾਂ। ਪਰ ਇਹ ਆ ਨਾ, ਹੁਣ ਪਿੱਛੇ ਨਹੀਂ ਨਾ ਪਾ ਸਕਦੇ ਉਹਨਾਂ ਨੂੰ।
ਪੁੱਤ ਮੇਰੀ ਸੁਣ ਗੱਲ, ਉਹ ਤੇ ਗੱਲ ਤੇਰੀ ਠੀਕ ਆ, ਪਰ ਇਹਨਾਂ ਨੂੰ ਕੀ ਤਕਲੀਫ ਆ? ਜੇ ਕੁੜੀ ਸੌਖੇ ਘਰ ਚਲ ਜੂਗੀ ਤੇ ਸਗੋਂ ਰਿਸ਼ਤਾ ਵਧੀਆ ਹੋਣ ਡਿਆ ਆ।
ਓਏ ਆਹੋ, ਉਹ ਤੇ ਮੈਂ ਵੀ ਗੱਲ ਨਾਲ ਤੁਹਾਡੀ ਨਾਲ ਸਹਿਮਤ ਵਾਂ, ਪਰ ਇਹੋ ਹੀ ਆ, ਉਦਣ ਮੈਂ ਗਿਆ ਸੀ ਤੇ ਜੇ ਤੁਸੀਂ ਆਂਦੇ ਇੱਕ ਵਾਰੀ ਮੈਂ ਫੇਰ ਪੁੱਛ ਆਉਣਾ।
ਤੇ ਤੂੰ ਇਸ ਤਰ੍ਹਾਂ ਕਰ ਮੇਰਾ ਪੁੱਤ, ਇੱਕ ਵਾਰੀ ਨਾ ਜਾ ਉਹਨਾਂ ਨਾਲ ਕਰ ਸਲਾਹ ਜਾ ਕੇ, ਤੇ ਫਿਰ ਮੈਨੂੰ ਦੱਸੀਂ ਵੀ ਕੀ ਕਹਿੰਦੇ ਆ। ਤੇ ਠੀਕ ਆ।
ਨਹੀਂ ਕੀਤਾ ਫੋਨ ਇਹਨਾਂ ਨੂੰ?
ਫੁੱਫੜ ਜੀ ਤੇਰੇ ਨੇ ਨਾ ਮੈਨੂੰ ਲੱਗਦਾ ਫੋਨ ਕੀਤਾ ਆ, ਤੇ ਉਹ ਵਾਹਵਾ, ਹਾਂ, ਉਹ ਵਾਹਵਾ ਸਗੋਂ ਗਰਮ ਹੋਣ ਡਏ ਸੀ ਉਹ। ਹਾਂ। ਤੇ ਹਾਂ, ਤੇ ਮੈਂ ਹੁਣ ਤੈਨੂੰ ਤਾਂ ਫੋਨ ਕੀਤਾ ਸੀ ਵੀ ਤੂੰ ਮੇਰਾ ਪੁੱਤ ਸਿਆਣਾ, ਤੂੰ ਜਾ ਕੇ ਨਾ ਆਪ ਸਲਾਹ ਕਰ ਉਹਨਾਂ ਦੇ ਨਾਲ, ਤੇ ਫਿਰ ਮੈਨੂੰ ਦੱਸ ਵੀ ਕੀ ਗੱਲਬਾਤ ਆ। ਹੈਂ, ਹੁਣ ਪਤਾ ਕੀ, ਉਹ ਵੀ ਕਾਹਲੇ ਪਏ ਈ ਓ। ਉਹ ਮੁੰਡੇ ਦਾ ਨਾ ਚਾਚਾ ਆਇਆ ਸੀ ਫੇਰ ਘਰ, ਤੇ ਉਹ ਕਹਿਣ ਡਿਆ ਸੀ ਵੀ ਗੱਲਬਾਤ ਜੋ ਵੀ ਹੈਗੀ ਆ ਮੈਨੂੰ ਦੱਸੋ, ਹਨਾ। ਅਗਲਿਆਂ ਨੂੰ ਸੌ ਦੱਸਾਂ, ਮੇਰੀ ਗੱਲ, ਸੌ ਦੱਸਾਂ ਪੈਣ ਡਈਆਂ ਅਗਲਿਆਂ ਨੂੰ। ਉਹਨਾਂ ਦੇ ਘਰ ਕਿਹੜੀ ਕੋਈ ਕਮੀ ਆ?
ਸੌਖੇ ਬੰਦੇ ਆ, ਉਹਨਾਂ ਦੇ ਕਹੇ ਰਹਿ ਜਾਣਾ।
ਹਾਂ, ਤੇ ਇਹ ਦੱਸ ਹੁਣ ਨਾ ਐਵੇਂ ਇਹੋ ਜਿਹੀਆਂ ਗੱਲਾਂ ਕਰਨ ਡਏ ਆ। ਬਾਕੀ ਤੁਸੀਂ ਨਾ ਗੱਲ ਕਰਕੇ ਤੇ ਮੈਨੂੰ ਫੋਨ ਕਰਕੇ ਦੱਸ, ਜੇ ਨਹੀਂ ਨਾ ਤੇ ਮੈਂ ਸੋਹਣਾ ਚੱਲੀ ਹਾਂ ਕਿਤੇ, ਤੇ ਏਦਾਂ ਕਰਨੀ, ਉਹ ਮੈਂ ਕੈਂਸਲ ਕਰ ਦੇਣੀ, ਫਿਰ ਮੈਂ ਇੱਧਰ ਨੂੰ ਆਉਣੀ ਆ ਆਪ ਹੀ ਘਰ।
ਕੋਈ ਗੱਲ ਨਹੀਂ, ਮੈਂ ਨਾ ਪੁੱਛ ਕੇ ਤੇ ਤੁਹਾਨੂੰ ਫਿਰ ਦੱਸਣਾ, ਇੱਕ ਵਾਰੀ ਜਾਣਾ ਵਾ ਫੇਰ।
ਹਾਂ, ਚੱਲ ਦੱਸ ਮੇਰਾ ਪੁੱਤ, ਹੈਂ, ਪੁੱਛ ਕੇ, ਨਹੀਂ ਤੇ ਫਿਰ ਮੈਂ ਆਉਣੀ ਆ ਸ਼ਾਮਾਂ ਤੱਕ, ਹੈਂ, ਇਹਨਾਂ ਨਾਲ ਕਰਦੀ ਗੱਲ ਆਣ ਕੇ।
ਹਾਂ, ਠੀਕ ਆ ਭੂਆ ਜੀ।
ਚੱਲ ਠੀਕ ਹੈ ਪੁੱਤ।
ਚੰਗਾ।
ਓਕੇ, ਸਤਿ ਸ਼੍ਰੀ ਅਕਾਲ। ਮੁੰਡਾ ਤਾਂ ਵਿਚਾਰਾ ਸਿਆਣਾ ਆ, ਉਹ ਸੋਚਦਾ ਵੀ ਚੱਲ ਤਾਇਆ ਤਾਈ ਵੀ ਅੱਗੇ ਲੱਗਣ ਨਾਲ ਤੇ ਫੇਰ ਹੀ ਤੁਰਾਂ ਮੈਂ। ਪਰ ਪਤਾ ਨਹੀਂ ਇਹਨਾਂ ਦੀ ਮੱਤ ਤੇ ਕੀ ਪੜਦਾ ਪਿਆ ਆ, ਕੀ ਸੋਚਦੇ ਆ।
ਤਾਇਆ ਜੀ ਘਰੇ ਜੇ?
ਆ ਜਾ, ਆ ਜਾ ਲਵਲੀ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਵਧੀਆ ਲਵਲੀ।
ਗਰਮੀ ਬੜੀ ਹੋ ਗਈ ਆ ਤੇ।
ਗਰਮੀ ਯਾਰ, ਮੀਂਹ ਮਾੜਾ ਜਿਹਾ ਪਿਆ ਸੀ, ਪਰ ਉਹਦਾ ਕੋਈ ਫਾਇਦਾ ਨਹੀਂ ਹੋਇਆ।
ਆਹੋ, ਉਹ ਤੇ ਠੀਕ ਆ। ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਵਧੀਆ ਵਧੀਆ।
ਗਏ ਸੀ ਪੈਲੀਆਂ ਵੱਲ?
ਹਾਂ, ਮੈਂ ਗਿਆ।
ਅੱਛਾ ਅੱਛਾ।
ਹੈਗਾ ਸੀ ਪਾਣੀ ਤੇ ਉਹ ਬੱਤੀ ਆਉਣੀ ਸੀ 1:30 ਵਜੇ ਨਾਲ।
ਠੀਕ ਹੈ, ਠੀਕ ਆ।
ਤੇ ਮੈਂ ਕਿਹਾ ਉਦੋਂ ਨੂੰ ਫੇਰ ਇੱਕ ਵਾਰ ਫੇਰਾ ਮਾਰ ਲਾਂਗੇ।
ਚਲੋ ਕੋਈ ਗੱਲ ਨਹੀਂ।
ਹਾਂ।
ਤੇ ਉਹ ਮੈਂ ਆਇਆ ਸੀ ਤੁਹਾਡੇ ਵੱਲ।
ਹਾਂਜੀ।
ਭੂਆ ਦਾ ਆਉਣ ਡਿਆ ਸੀ ਫੋਨ।
ਕੀ ਕਹਿੰਦੀ ਹੁਣ?
ਤੇ ਉਹ ਇਹੋ ਗੱਲ ਹੀ ਕਹਿਣ ਡਿਆ ਵੀ ਕੋਈ ਦੱਸੋ ਸਾਨੂੰ ਤੇ ਫਿਰ ਕਿੱਦਾਂ ਕਰਨੀ ਆ ਹੁਣ। ਇਹੋ ਪੁੱਛਣ ਡੇ ਸੀ, ਉਹਨਾਂ ਦੇ ਘਰ ਖਰੇ ਆਏ ਸੀ ਉਹ ਚਾਚਾ ਉਹਨਾਂ ਦਾ ਮੁੰਡੇ ਦਾ।
ਅੱਛਾ।
ਤੇ ਉਹ ਪੁੱਛਣ ਪਾਛਣ ਡਿਆ ਹੋਣਾ ਵੀ ਕੋਈ ਹਾਂ ਨਾ ਦਾ ਜਵਾਬ ਨਹੀਂ ਦਿੱਤਾ ਤੁਸੀਂ।
ਮੇਰੇ ਨਾਲ ਹੋਈ ਸੀ ਤੇਰੇ ਫੁੱਫੜ ਦੀ ਗੱਲ।
ਅੱਛਾ, ਆਇਆ ਸੀ ਤੁਹਾਨੂੰ ਵੀ?
ਮੈਨੂੰ ਆਇਆ ਸੀ ਫੋਨ।
ਹਾਂਜੀ ਹਾਂਜੀ।
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਅਸੀਂ ਇਦਾਂ ਯਾਰ ਕਿੱਦਾਂ ਰਿਸ਼ਤਾ ਕਰ ਦਈਏ?
ਉਹ ਆ ਚਲੋ 4-5 ਦਿਨ ਹੋ ਗਏ ਆ, ਫਿਰ ਤੁਸੀਂ ਵੀ ਦੱਸ ਦਿੰਦਾ ਸੀ ਉਹਨਾਂ ਨੂੰ ਸਲਾਹ ਸਲੂਹ ਕਰਕੇ।
ਤੇ ਮੈਂ ਤੈਨੂੰ ਕਿਹਾ ਤਾਂ ਹੈਗਾ ਸੀ, ਦਲਜੀਤ ਦੇ ਯਾਰ ਦੋਸਤ ਉੱਥੇ ਹੈਗੇ ਆ ਤੇ ਉਹ ਮੁੰਡੇ ਦਾ ਪਤਾ ਤੇ ਕਰੋ। ਇਹਨਾਂ ਦੀ ਗੱਲ ਕਿਹੜੀ ਹੈ ਕਹਿਣ ਦੀ ਵੀ ਉਹ ਗਿਆਨੀ ਧਿਆਨੀ ਆ, ਉਹ ਫਲਾਂ ਢੀਂਗ ਆ, ਖਾਂਦੇ ਪੀਂਦੇ ਨਹੀਂ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਸਿਆਣੇ ਬਿਆਣੇ ਵਿੱਚ ਲੱਗੇ ਆ, ਹੁਣ ਇਹਨਾਂ ਨੂੰ ਪਿਛਾਂਹ ਪਾ ਕੇ ਤੇ ਫਿਰ ਅਸੀਂ ਪਤਾ ਕਰਨ ਚੱਲੀਏ ਹੁਣ।
ਲਵਲੀ, ਏਦਾਂ ਹੁਣ ਤੇ ਤੂੰ ਕਹੀ ਜਾਣ ਡਿਆ ਵਾ ਵੀ ਬੜੇ ਦਿਨ ਹੋ ਗਏ, ਆਉਂ ਹੋ ਗਿਆ ਫਲਾਣਾ, ਤੇ ਉੱਥੇ ਕਰ ਦਈਏ, ਤੇ ਭਲਕੇ ਮੁੰਡਾ ਨਿਕਲਿਆ ਨਾ ਅਮਲੀ, ਤੇ ਇਹ ਫਿਰ ਜ਼ਿੰਮੇਵਾਰ ਤੂੰ ਹੋਏਗਾ, ਤੈਨੂੰ ਮੈਂ ਦੱਸਦਾ।
ਇਦਾਂ ਦੀ ਗੱਲ ਕੋਈ ਨਹੀਂ ਆ। ਮੁੰਡਾ ਹੁਣ ਤੁਸੀਂ ਵੇਖਿਆ ਸੀ ਉਦਣ, ਅੰਮ੍ਰਿਤ ਛਕਿਆ ਸੀ ਉਹਨੇ, ਨਾਲੇ ਅਮਲੀ ਬੰਦੇ ਦਾ ਤੇ ਦੂਰੋਂ ਪਤਾ ਲੱਗ ਜਾਂਦਾ ਵਾ।
ਹੁਣ ਲਵਲੀ ਮੇਰੀ ਗੱਲ ਸੁਣ, ਤੇਰਾ ਫੁੱਫੜ ਤੇ ਕਹੀ ਜਾਣ ਡਿਆ ਵੀ ਪੈਲੀ 4.5, 5 ਕਿੱਲੇ ਹੈਗੀ ਆ।
ਹਾਂਜੀ।
ਪੈਲੀ ਦਾ ਅਸੀਂ ਕਿਹੜੀ ਵੇਖੀ ਆ ਵੀ ਕਾਗਜ਼ ਪੱਤਰੀ ਵੀ ਵਾਕਿਆ ਹੈਗੀ ਆ ਵੀ, ਕਹਿਣ ਦੀਆਂ ਕਿਹੜੀਆਂ ਗੱਲਾਂ ਵਾ?
ਉਹ ਚਲੋ ਕੋਈ ਗੱਲ ਨਹੀਂ, ਜੋ ਵੀ ਤੁਸੀਂ ਸਲਾਹ ਕਰਨੀ ਆ, ਤੁਸੀਂ ਇੱਕ ਵਾਰੀ ਉਹਨਾਂ ਨੂੰ ਫੋਨ ਕਰ ਦਿਓ ਫਿਰ, ਨਹੀਂ ਤੇ ਭੂਆ ਕਹਿਣ ਡਈ ਮੈਂ ਤਾਂ ਸ਼ਾਮਾਂ ਤੱਕ ਇੱਥੇ ਆਉਣਾ ਵਾ ਨਹੀਂ ਤੇ।
ਚੱਲ ਘਰ ਬਾਹਰ ਤੇ ਉਹਨਾਂ ਵਧੀਆ ਬਣਾਇਆ ਵਾ ਇਹ। ਮੈਂ ਤਾਂ ਕਹਿ ਤਾ ਵਾ ਤੇਰੇ ਫੁੱਫੜ ਨੂੰ ਵੀ ਮੈਂ ਕਰਕੇ ਸਲਾਹ ਤੇ ਫਿਰ ਮੈਂ ਸ਼ਾਮਾਂ ਨੂੰ ਕਰੂੰਗਾ ਫੋਨ।
ਅੱਛਾ ਅੱਛਾ।
ਭੂਆ ਦਾ ਵੀ ਆਇਆ ਫੋਨ?
ਭੂਆ ਜੀ ਦਾ ਮੈਨੂੰ ਵੀ ਫੋਨ ਆਇਆ ਸੀ ਨਾ, ਤੇ ਉਹ ਕਹਿਣ ਡੇ ਸੀ ਲਵਲੀ ਤੂੰ ਦੱਸਿਆ ਨਹੀਂ ਕੁਛ, ਆਊਂ ਆ ਤੇ ਜਾਊਂ ਆ। ਮੈਂ ਭੂਆ ਜੀ ਮੈਂ ਕੀ ਦੱਸਣਾ ਵਾ? ਮੈਂ ਉਦਣ ਵੀ ਗਿਆ ਸੀ ਤਾਏ ਹੁਣਾਂ ਵੱਲ ਜਿੱਦਣ ਆਇਆ ਤੁਹਾਡੇ ਕੋਲ।
ਏ ਆਹੋ।
ਤੇ ਮੈਂ ਚੱਲ ਕੋਈ ਗੱਲ ਨਹੀਂ, ਉਦਣ ਵੀ ਆਂਦੇ ਵੀ ਸਲਾਹ ਕਰ ਲਾਂਦੇ ਸਾਨੂੰ ਤੇ ਫਿਰ ਦੱਸ ਦਾਂਗੇ। ਤੇ ਜੇ ਤੁਸੀਂ ਆਂਦੇ ਹੋ ਤੇ ਇੱਕ ਵਾਰੀ ਮੈਂ ਫੇਰ ਪੁੱਛ ਆਉਣਾ, ਤੇ ਮੈਂ ਤਾਂ ਤਾਂ ਆਇਆ ਤੁਹਾਡੇ ਵੱਲ।
ਉਹ ਯਾਰ ਮੈਂ ਨਾ ਤੇਰੇ ਫੁੱਫੜ ਦਾ ਆਇਆ ਸੀ ਮੈਨੂੰ ਫੋਨ, ਉਹਨੂੰ ਮੈਂ ਦੱਸੀ ਸੀ ਗੱਲ ਵੀ ਅਸੀਂ ਸ਼ਾਮਾਂ ਨੂੰ ਦੱਸਾਂਗੇ ਤੁਹਾਨੂੰ ਸਾਰੀ ਸਲਾਹ ਕਰਕੇ।
ਅੱਛਾ ਅੱਛਾ।
ਹੁਣ ਯਾਰ ਬਾਰ-ਬਾਰ ਫੋਨ ਕਰਨੋਂ ਹਟਦੇ ਨਹੀਂ, ਦੱਸ ਮੈਂ ਹੁਣ ਕੀ ਕਰਾਂ? ਚੱਲ ਜੇ ਆਉਂਦੀ ਹੈ ਭੂਆ ਤੇ ਆਉਣ ਦੇ, ਕੀ ਉੱਥੇ ਹੋ ਜਾਊਗਾ।
ਉਹ ਆਹੋ ਕਹਿਣ ਡੇ, ਮੈਂ ਚੱਲ ਨਹੀਂ ਤੇ ਤੁਸੀਂ ਆਣ ਕੇ ਆਪ ਪੁੱਛ ਲਓ ਫਿਰ।
ਚੱਲ ਆ ਲੈਣ ਦੇ, ਕੋਈ ਨਹੀਂ, ਮੈਂ ਕਰ ਲੂੰਗਾ ਗੱਲ ਆਪੇ ਹੀ।
ਚਲੋ ਠੀਕ ਆ, ਫਿਰ ਮੈਂ ਜਾਣਾ ਹੁਣ।
ਬਹਿ, ਚਾਹ ਨਹੀਂ ਪੀਣੀ?
ਨਹੀਂ, ਚਾਹ ਨਹੀਂ ਜੀ ਪੀਣੀ।
ਹਾਂ।
ਯਾਰ ਆਹ ਤੇ ਧੱਕੇਸ਼ਾਹੀ ਵਾਲੀ ਗੱਲ ਵਾ। ਕਦੀ ਭੂਆ ਦਾ ਫੋਨ ਆ ਜਾਂਦਾ ਵਾ, ਕਦੀ ਫੁੱਫੜ ਦਾ ਆ ਜਾਂਦਾ ਵਾ। ਮੇਰੇ ਹਿਸਾਬ ਨਾਲ ਉਹ ਮੁੰਡੇ ਦਾ ਰਿਸ਼ਤਾ ਹੁੰਦਾ ਹੀ ਕਿਤੇ ਨਹੀਂ ਹੋਣਾ ਵਾ, ਤੇ ਇਹਨਾਂ ਦਾ ਇਰਾਦਾ ਵੀ ਦਵਾ ਦਵ ਇਹਨਾਂ ਨੂੰ ਢਕਾ ਦਿਓ ਉੱਥੇ। ਚੱਲ ਆਉਂਦੀ ਆ ਭੂਆ, ਫਿਰ ਕਰ ਲੈਂਦੇ ਗੱਲਬਾਤ।
ਬੜਾ ਮੂੰਹ ਜਿਹਾ ਸੁੱਟਿਆ, ਕੀ ਗੱਲ ਹੋਈ ਆ?
ਕੀ ਯਾਰ ਰਮਨ, ਮੂੰਹ ਕੀ ਸੁੱਟਣਾ।
ਹਾਂ।
ਕੋ ਹਾਲ ਨਾ ਪੁੱਛ, ਇੱਕ ਕੰਮ ਬਾਜੇ ਮੁੱਕਦਾ ਤੇ ਦੂਜਾ ਹੋ ਜਾਂਦਾ।
ਤੇ ਕੀ ਹੋ ਗਿਆ ਹੁਣ?
ਹੋਣਾ ਕੀ ਆ?
ਹਾਂ।
ਹੁਣ ਲਵਲੀ ਆਇਆ ਸੀ।
ਕੀ ਆਂਦਾ ਵਾ?
ਵੀ ਤਾਇਆ ਜੀ, ਤੁਹਾਨੂੰ ਮੈਂ ਕਿਹਾ ਸੀ ਵੀ ਕਿੱਦਾਂ ਕਰਨਾ ਮੁੰਡੇ ਦਾ।
ਹਾਂ।
ਰਿਸ਼ਤੇ ਬਾਰੇ।
ਅੱਛਾ।
ਮੈਂ ਕਿਹਾ ਯਾਰ ਕਰਨਾ ਕਰਾਉਣਾ ਕੀ ਆ, ਤੇ ਅੱਗੇ ਤੇਰੇ ਫੁੱਫੜ ਦਾ ਵੀ ਫੋਨ ਆਇਆ ਸੀ।
ਅੱਛਾ।
ਤੇ ਉਹਨੂੰ ਤਾਂ ਮੈਂ ਕਹਿ ਤਾ ਵਾ ਵੀ ਸ਼ਾਮਾਂ ਨੂੰ ਦੱਸਾਂਗੇ ਸਲਾਹ ਕਰਕੇ। ਕਹਿਣ ਡਿਆ ਵੀ ਫੁੱਫੜ ਦਾ ਤੇ ਆਇਆ ਵਾ, ਹੁਣ ਭੂਆ ਦਾ ਵੀ ਆਇਆ ਵਾ।
ਕੀ ਆਂਦੀ ਭੂਆ?
ਵੀ ਜੇ ਤੁਸੀਂ ਨਹੀਂ ਕਿਸੇ ਪਾਸੇ ਗੱਲ ਲਾਉਣੀ ਤੇ ਮੈਂ ਲੱਗੀ ਆਉਣ।
ਤੇ ਆ ਜੇ, ਆਣ ਕੇ ਨਾ ਫਿਰ ਮੇਰੇ ਕੋਲ ਗੱਲਾਂ ਸੁਣ ਕੇ ਹੀ ਜਾਊਗੀ, ਜੇ ਏਦਾਂ ਰੁੱਖ ਨਹੀਂ ਆਉਣ ਡਈ ਤੇ।
ਮੇਰੇ ਹਿਸਾਬ ਨਾਲ ਨਾ ਰਮਨ, ਮੁੰਡੇ ਦਾ ਰਿਸ਼ਤਾ ਹੁੰਦਾ ਹੋਣਾ ਨਹੀਂ ਆ ਕਿਤੇ ਵੀ।
ਤਾਂ ਹੀ ਡਏ ਹੋਣੇ ਆ ਵੀ ਚੱਲ ਅਸੀਂ ਕਰਾ ਦਿੰਨੇ ਆ।
ਤੇ ਇਹਨਾਂ ਦਾ ਇਰਾਦਾ ਵਾ ਵੀ ਚੱਲ ਸਾਡੇ ਲਾਗੇ ਆ।
ਕੋਈ ਗੱਲ ਨਹੀਂ, ਭੂਆ ਨੂੰ ਆ ਲੈਣ ਦੋ। ਜੇ ਮੇਰੇ ਮੂੰਹੋਂ ਕੋਈ ਗੱਲ ਉਹੋ ਜਿਹੀ ਨਿਕਲ ਵੀ ਗਈ ਤਾਂ ਗੁੱਸਾ ਨਾ ਕਰਿਓ ਵੀ ਮੇਰੀ ਭੈਣ ਨੂੰ ਕੋਈ ਗੱਲ ਕਹੀ ਆ। ਮੈਂ ਠੋਕ ਠੋਕ ਕੇ ਜਵਾਬ ਦੇਣੇ ਜੇ।
ਉਹ ਦਈਂ ਤੂੰ ਹੋਇਆ ਕਿਤੇ ਫੋਨ ਕਰ ਹੀ ਲਿਆ।
ਮੁੰਡਾ ਕਾਹਦਾ ਵੇਖ ਆਇਆ, ਜਾਨ ਸੁੱਕਣੇ ਪਾਈ ਅੰਤਰੀ। ਉਹ ਤਾਂ ਕਿਸੇ ਦੀ ਮਰਜ਼ੀ ਹੁੰਦੀ ਵੀ ਰਿਸ਼ਤਾ ਕਰਨਾ ਕਿ ਨਹੀਂ ਕਰਨਾ।
ਜਦੋਂ ਤੁਹਾਨੂੰ ਇੱਕ ਵਾਰੀ ਅਸੀਂ ਕਹਿ ਤਾ ਵੀ ਸਲਾਹ ਕਰਕੇ ਦੱਸ ਦਿੰਨੇ ਆ।
ਤੇ ਤੁਸੀਂ ਜੋ ਗੱਲ ਕੀਤੀ, ਮੇਰੇ ਨਾਲ ਗੱਲ ਕਰਾਉਂਦੇ ਹੋ।
ਮੇਰੇ ਨੂੰ ਥੋੜਾ ਆਇਆ ਵਾ, ਲਵਲੀ।
ਅੱਛਾ, ਲਵਲੀ ਤੁਹਾਡੇ ਵੱਲ ਆਇਆ ਵਾ।
ਲਵਲੀ ਆਇਆ ਸੀ ਵੀ ਭੂਆ ਦਾ ਫੋਨ ਆਇਆ ਮੈਨੂੰ।
ਫਿਰ ਫੋਨ ਤੇ ਇਹਨਾਂ ਨੂੰ ਹੁੰਦੇ ਸਿੱਧੇ ਇੱਕ ਦੂਜੇ ਨੂੰ, ਸਾਨੂੰ ਤਾਂ ਵਿੱਚ ਉਹ ਗੱਲ ਸ਼ਦਾਈ ਬਣਾਉਣ ਡਏ ਆ ਕਿ ਲਵਲੀ ਵੀ ਕਰਦਾ ਵਾ ਉਹਨਾਂ ਨੂੰ।
ਕਰਦਾ, ਕਰਦਾ ਵਾ।
ਸਾਨੂੰ ਤਾਂ ਤਾਂ ਨਾ ਰਗੜਾ ਲਾਉਣ ਡਏ ਆ ਵੀ ਕੱਲ ਨੂੰ ਖਰਚਾ ਨਹੀਂ ਕਰਨਾ, ਪੈਸਾ ਧੇਲਾ ਤਾਂ ਹੀ ਲਵਾਂਗੇ, ਨਾਲ ਇਹਨਾਂ ਨੂੰ ਮਾੜਾ ਮੋਟਾ ਤੋਰਾਂਗੇ।
ਜਾਣ ਕੇ ਗੁੰਗਾ ਜਿਹਾ ਬਣਿਆ ਵਾ ਯਾਰ।
ਲਵਲੀ ਨੂੰ ਨਿਆਣਾ ਨਾ ਸਮਝੋ, ਬਥੇਰਾ ਤੇਜ਼ ਵਾ। ਉਹਨਾਂ ਨਾਲ ਗੱਲਬਾਤ ਕਰਕੇ ਤਾਂ ਮੁੜ ਕੇ ਸਾਡੇ ਵੱਲ ਆ ਜਾਂਦਾ ਵਾ।
ਇਹਨੂੰ ਇਹ ਆ ਨਾ ਵੀ ਭਲਕੇ ਕੋਈ ਗੱਲਬਾਤ ਹੋ ਗਈ ਤੇ ਤਾਏ ਹੁਣਾਂ ਨੂੰ ਫੜਨ ਵਾਲਾ ਤੇ ਬਣੂ।
ਤੇ ਤਾਏ ਹੁਣੀ ਕੀ ਕਰਨ? ਸਲਾਹਾਂ ਤੇ ਤੇਰੀਆਂ ਹੁੰਦੀਆਂ ਭੂਆ ਫੁੱਫੜ ਦੇ ਨਾਲ। ਤਾਏ ਹੁਣੀ ਤਾਂ ਖਰਚਾ ਲਾਉਣ ਵਾਲੇ ਹੀ ਆ, ਪਰ ਉਹ ਵੀ ਮੈਨੂੰ ਲੱਗਦਾ ਸਾਡਾ ਖਰਚਾ ਜਿਹੜਾ ਨਜਾਇਜ਼ ਹੀ ਜਾਣਾ ਵਾ।
ਰਮਨ, ਅਸੀਂ ਕਾਹਦਾ ਖਰਚਾ ਲਾਉਣਾ ਵਾ? ਖਰਚਾ ਲਾਉਣ ਉਹ ਜਿਹੜੇ ਰਿਸ਼ਤਾ ਕਰਾਉਣ ਡਏ ਆ, ਅਸੀਂ ਤੇ 1 ਰੁਪਈਆ ਨਹੀਂ ਖਰਚਣਾ। ਹੁਣ ਮੈਨੂੰ ਇਹਨੇ ਲਵਲੀ ਨੇ ਕਹਿਣਾ ਵਾ ਵੀ ਤਾਇਆ ਜੀ ਨਾਲ ਪੈਸੇ ਲੈ ਲਓ। ਮੈਂ ਨਾ ਮੈਂ ਕੀ ਕਰਨਾ ਜਦੋਂ ਤੇਰੀ ਭੂਆ ਵਿੱਚ ਹੈਗੀ ਆ ਤੇ ਸਾਰੇ ਕੰਮ ਕਰ ਲੈਣੇ ਉਹਨਾਂ ਨੇ।
ਨਾ ਨਾ, ਤੁਸੀਂ ਪੈਸੇ ਨਾਲ ਨਾ ਖੜਿਓ, ਕੋਈ ਗੱਲ ਨਹੀਂ, ਉਹ ਬਥੇਰੇ ਸਿਆਣੇ ਆ ਨਿਆਣੇ ਉਹਨਾਂ ਦੇ ਬਾਹਰ ਆ, ਬਥੇਰੇ ਪੈਸੇ ਉਹਨਾਂ ਕੋਲ, ਲਾਈ ਜਾਣ ਕੇ। ਅਸੀਂ ਠੇਕਾ ਲਿਆ ਵਾ? ਅਸੀਂ ਆਪਣੇ ਮੁੰਡੇ ਦਾ ਨਹੀਂ ਕੁਛ ਸੋਚਣਾ?
ਹੁਣ ਭੈਣ ਆਉਂਦੀ ਆ ਨਾ, ਉਹਨੇ ਗੱਲ ਛੇੜਨੀ ਆ ਵੀ ਠਾਕਾ ਰੱਖਣਾ ਵਾ ਉੱਥੇ, ਆਉਂ ਕਰਨਾ ਵਾ, ਜਾਉਂ ਕਰਨਾ ਵਾ, ਤੇ ਅਸੀਂ ਕਹਿ ਦੇਣਾ ਵੀ ਅਸੀਂ ਦਲਜੀਤ ਦੇ ਪੈਸੇ ਲਾਏ ਆ ਕਿਤੇ।
ਕੋਈ ਗੱਲ ਨਹੀਂ, ਜਿਹੜੇ ਦਸਾਂ ਪਾਉਣ ਡੇ ਤੇ ਸਲਾਹਾਂ ਦੇਣ ਡੇ, ਆਪੇ ਖਰਚਾ ਲਾਉਣਗੇ। ਅਸੀਂ ਤੇ ਜੋ ਸਾਡਾ ਵਿਹਾਰ ਬਣੂ, 500-500 ਕੁੜੀ ਮੁੰਡੇ ਨੂੰ ਦਵਾਂਗੇ ਤੇ ਚੱਲ ਆਪਣੇ ਘਰ ਨੂੰ ਆਵਾਂਗੇ ਠਾਕਾ ਵੇਖ ਕੇ।
ਜੇ ਅਸੀਂ ਕੋਈ ਰਿਸ਼ਤਾ ਕਰਾਉਂਦੇ ਹਾਂ ਤਾਂ ਕਹਿੰਦੇ ਨਹੀਂ, ਇੰਨੀ ਪੈਲੀ ਕਿੱਥੇ।
ਨਹੀਂ, ਉਦੋਂ ਦਾ ਨੌਕਰੀ ਵਾਲੇ ਭਾਲਦੇ ਸੀ, ਜੇ ਨੌਕਰੀ ਵਾਲਾ ਲੱਭ ਕੇ ਦਿੱਤਾ ਸੀ ਫਿਰ ਖਰਚੇ ਤੋਂ ਡਰਦੇ ਸੀ। ਉਹ ਨੌਕਰੀ ਵਾਲਾ ਕਿੱਥੋਂ ਲੱਭਣਾ ਸੀ? ਲੱਭਣਾ ਤਾਂ ਇਹੋ ਵਾਹੀ ਵਾਲਾ ਸੀਗਾ। ਅਜੇ ਕੀ ਪਤਾ ਪੈਲੀ ਚਾਰ ਸਾਈਡ ਹੈਗੀ ਵੀ ਆ ਕਿ ਨਹੀਂ ਹੈਗੀ, ਐਵੇਂ ਮਰੀ ਜਾਣ ਡਏ ਆ।
ਰਮਨ, ਕੋਠੀਆਂ ਤੇ ਲੋਕਾਂ ਨੇ ਪੈਲੀ ਵੇਚ ਵੇਚ ਵੀ ਪਾ ਲਈਆਂ ਵਾ।
ਅਸੀਂ ਕੋਠੀਆਂ ਵੇਂਦੇ ਆ, ਲੋਕਾਂ ਦੇ ਸਿਰ ਕਰਜ਼ਾ ਨਹੀਂ ਵੇਂਦੇ ਵੀ ਕਰਜ਼ਾ ਲੋਕਾਂ ਨੇ ਕਿੰਨਾ ਕਿੰਨਾ ਚੁੱਕਿਆ। ਲੋਕੀ ਤਾਂ ਕਰਜ਼ਾ ਚੁੱਕਣ ਲੱਗੇ ਡਰਦੇ ਨਹੀਂਗੇ।
ਹੁਣ ਦੋ ਮੰਜ਼ਲੀ ਕੋਠੀ ਪਾਈ ਆ, ਚਵਾਂ ਕਿੱਲਿਆਂ 'ਚ ਕਿੱਥੇ ਪੈ ਜਾਂਦੀ ਆ?
ਰੋਟੀ ਪੂਰੀ ਹੁੰਦੀ ਮਸਾਂ ਜਿੰਨੀ ਮਹਿੰਗਾਈ ਆ।
ਚਲੋ ਵੇਖਦੇ ਹੁਣ ਕੀ ਕਰਦੇ ਆ ਫਿਰ।
ਚਲੋ ਫਿਰ ਮੈਂ ਬਣਾ ਲਾਂ ਰੋਟੀ ਪਾਣੀ, ਸਿੱਧੀ ਇੱਧਰ ਹੀ ਆਉਣਾ ਵਾ?
ਕਹਿਣ ਡਿਆ ਵਾ ਲਵਲੀ ਵੀ ਇੱਧਰ ਹੀ ਆਉਣਾ ਵਾ ਤੁਹਾਡੇ ਵੱਲ ਹੀ।
ਚੱਲ ਫਿਰ ਮੈਂ ਬਣਾ ਲਾਂ ਦਾਲ ਦੂਲ, ਰੋਟੀ ਤਾਂ ਖਵਾਲਣੀ ਪੈਣੀ ਕਿਸੇ ਚੀਜ਼ ਨਾਲ ਹੁਣ।
ਚੱਲ ਬਣਾ ਲਾ ਫਿਰ ਤੂੰ।
ਕਲੰਕ ਖਾਨਾ ਜਿਹਾ, ਉਤੋਂ ਗਰਮੀ ਆ ਤੇ ਉਤੋਂ ਇਹਨਾਂ ਦੋਵਾਂ ਜਣਿਆਂ ਅੱਤ ਚੁੱਕੀ, ਕਦੀ ਭੂਆ ਆ ਜਾਂਦੀ ਤੇ ਕਦੀ ਫੁੱਫੜ ਆ ਜਾਂਦਾ।
ਭਾਈ ਚੱਲੇ ਸੀ ਕਿਤੇ?
ਮੈਂ ਲਵਲੀ ਤੇਰੇ ਵੱਲ ਆਇਆ ਸੀ।
ਕੰਮ ਸੀ ਕੋਈ?
ਉਹੀ ਕੰਮ ਸੀ ਯਾਰ, ਉਹ ਰਿਸ਼ਤੇ ਵਾਲੀ ਗੱਲ।
ਆਹੋ।
ਮੈਂ ਸੋਚਣ ਡਿਆ ਸੀ ਕਿ ਦੋਵੇਂ ਜਣੇ ਜਾ ਕੇ ਤੇ ਪਤਾ ਕਰ ਆਈਏ।
ਪਤਾ ਕਰ ਆਈਏ? ਕਾਹਦਾ ਪਤਾ ਕਰਨਾ ਜੀ?
ਯਾਰ ਮੁੰਡੇ ਦਾ।
ਮੁੰਡੇ ਦਾ ਪਤਾ ਹੀ ਆ, ਭੂਆ ਨੇ ਦੱਸਿਆ ਹੀ ਆ ਸਭ ਕੁਛ।
ਗੱਲ ਹੈ ਤੇ ਵਿਹਲਾ ਹੀ ਆ ਨਾ, ਭਾਵੇਂ 3-4 ਕਿੱਲੇ ਪੈਲੀ ਦੱਸਦੇ ਆ, ਹੈ ਤੇ ਘਰੇ ਹੀ ਆ ਨਾ। ਅੱਜ ਕੱਲ੍ਹ ਚਾਰਾਂ ਕਿੱਲਿਆਂ ਨਾਲ ਬਣਦਾ ਕੀ ਆ?
ਉਹ ਹੈ ਤੇ ਘਰੇ ਹੀ ਆ, ਭੂਆ ਫੁੱਫੜ ਨੇ ਵੀ ਇਹੋ ਕਿਹਾ ਵਾ ਵੀ ਹੈ ਘਰੇ ਹੀ ਆ ਮੁੰਡਾ, ਕੰਮ ਕੁੰਮ ਨਹੀਂ ਆ ਕੋਈ ਵੀ ਕਰਦਾ। ਤੇ ਬਾਹਰ ਅੰਦਰ ਦਾ ਡਿਆ ਵਾ ਬਣਾਉਣ, ਕੀ ਪਤਾ ਬਣ ਜੇ ਕਿਤੇ।
ਮੇਰੀ ਗੱਲ ਸੁਣ ਲਵਲੀ, ਕਹਿੰਦੇ ਹੀ ਆ ਨਾ 4 ਕਿੱਲੇ ਆ, ਇਹ ਥੋੜੀ ਪਤਾ ਵੀ ਹੈਗੇ ਆ, ਕੀ ਪਤਾ ਬਾਅਦ ਚ 2 ਕਿੱਲੇ ਨਿਕਲਣ। ਲੋਕੀ ਅੱਜ ਕੱਲ੍ਹ ਝੂਠ ਬਹੁਤ ਮਾਰਦੇ ਆ।
ਉਹ ਚੱਲ ਉਹਨਾਂ ਸਿਆਣਿਆਂ ਬਿਆਣਿਆਂ ਥੋੜਾ ਝੂਠ ਮਾਰਨਾ ਸੀ।
ਉਹਨਾਂ ਨੇ ਨਹੀਂ ਮਾਰਨਾ, ਜਿਹਨਾਂ ਰਿਸ਼ਤਾ ਕਰਾਉਣਾ ਉਹਨਾਂ ਨੇ ਮਾਰਨਾ ਕਿ ਨਹੀਂ? ਉਹਦਾ ਚਾਚਾ ਕੀ ਪਤਾ ਝੂਠ ਮਾਰਦਾ ਹੋਵੇ।
ਹੁਣ ਭੂਆ ਕਹਿਣ ਡਈ ਆ ਵੀ ਸਾਡੇ ਨਾਲ ਬੰਨੇ ਨਾਲ ਬੰਨਾ ਸਾਂਝਾ ਵਾ। ਹੁਣ ਉਹਨਾਂ ਨੂੰ ਤਾਂ ਪਤਾ ਹੀ ਹੈ ਨਾ ਵੀ ਇੰਨੀ ਵਾਹੀ ਕਰਦਾ ਵਾ ਇਹ।
ਲਵਲੀ, ਮੈਨੂੰ ਨਹੀਂ ਇਹ ਗੱਲ ਦਾ ਪਤਾ।
ਨਾਲੇ ਵੀਰ ਜੀ, ਜਿੱਦਾਂ ਦੀ ਉਹਨਾਂ ਕੋਠੀ ਪਾਈ ਆ, ਮਿਹਨਤ ਕਰਦੇ ਹੀ ਆ ਤੇ ਪਈ ਆ।
ਲਵਲੀ, ਇਹ ਤੇਰੀ ਗੱਲ ਹੈਗੀ ਆ, ਉਦਾਂ ਨਾ ਬੰਦੇ ਮੇਰੇ ਵਾਕਫ ਹੈਗੇ ਉੱਥੇ।
ਅੱਛਾ।
ਮੁੰਡੇ, ਤੇ ਮੇਰਾ ਇਰਾਦਾ ਇੱਕ ਵਾਰੀ ਦੋਵੇਂ ਜਾਣੇ ਜਾ ਕੇ ਨਾ ਤੇ ਪੁੱਛ ਆਈਏ।
ਨਾਲੇ ਭਾਜੀ ਉਹਨੇ ਅੰਮ੍ਰਿਤ ਛਕਿਆ ਵਾ, ਅਮਲੀ ਬੰਦੇ ਦਾ ਤਾਂ ਦੂਰੋਂ ਪਤਾ ਲੱਗ ਜਾਂਦਾ ਵਾ ਵੀ ਇਹ ਅਮਲ ਖਾਂਦਾ ਵਾ। ਇੱਕੋ ਹੀ ਫੋਨ ਕੀਤਾ ਸੀ ਫੁੱਫੜ ਨੇ ਤੇ ਉਸੇ ਵੇਲੇ ਆ ਗਿਆ ਸੀ। 2 ਮਿੰਟ ਹੀ ਗੱਲਾਂ ਬਾਤਾਂ ਕੀਤੀਆਂ ਤੇ ਉਸੇ ਵੇਲੇ ਚਲ ਗਿਆ ਉਹ।
ਉਹ ਲਵਲੀ, ਭੂਆ ਹੋਣਾਂ ਪਹਿਲੋਂ ਕਿਹਾ ਸੀ ਵੀ ਆਪਾਂ ਤੈਨੂੰ ਸੱਦਣਾ ਵਾ, ਐਦਾਂ ਨਹੀਂ ਉਹ ਆ ਗਿਆ। ਇਹ ਤੇ ਬਹਾਨਾ ਲਾਇਆ ਬਸ ਵੀ ਪਾਣੀ ਲਾਉਣ ਦਾ। ਉਹਨੂੰ ਸੱਦਿਆ ਤਾਂ ਕਰਕੇ ਹੀ ਵੀ ਮੁੰਡਾ ਵੇਖ ਲੈਣਗੇ, ਤਾਂ ਕਰਕੇ ਉਹ ਆਇਆ ਸੀ।
ਚਲੋ ਕੋਈ ਗੱਲ ਨਹੀਂ, ਜੇ ਜਾਣਾ ਵੀ ਆ ਨਾ ਤੇ ਮੈਨੂੰ ਇੱਕ ਦੋ ਕੰਮ ਆ, ਮੈਨੂੰ ਕਰ ਆਉਣ ਦਿਓ ਤੇ ਫਿਰ ਕੋਈ ਗੱਲ ਨਹੀਂ, ਚੱਲ ਜਾਂਦੇ ਆ ਬਾਅਦ ਚ।
ਕਿੰਨੇ ਕੁ ਜ਼ਰੂਰੀ ਕੰਮ ਆ? ਪਹਿਲਾਂ ਮੈਂ ਨਾ ਉਧਰੋਂ ਹੋ ਆਈਏ।
ਉਹ ਭਾਜੀ, ਇਹ ਧੁੱਪ ਵੀ ਬੜੀ ਆ, ਕੋਈ ਗੱਲ ਨਹੀਂ, ਠਹਿਰ ਕੇ ਚੱਲ ਜਾਂਦੇ ਆ।
ਗੱਡੀ ਤੇ ਲਵਲੀ ਜਾਣਾ ਵਾ।
ਉਹ ਜਾਣਾ ਤੇ ਗੱਡੀ ਤੇ ਹੀ ਆ ਭਾਜੀ, ਜ਼ਰੂਰੀ ਆ ਮੈਨੂੰ ਕੰਮ।
ਅੱਛਾ।
ਅੱਡੇ ਤੱਕ ਹੀ ਜਾਣਾ ਵਾ ਤੇ ਘੰਟਾ ਕੁ ਲੱਗਣਾ ਮੈਨੂੰ ਉੱਥੇ, ਤੇ ਮੈਂ ਆ ਜਾਣਾ ਫਿਰ ਤੁਹਾਡੇ ਵੱਲ।
ਸ਼ਾਮ ਨੂੰ ਚੱਲੀਏ ਫਿਰ?
ਸ਼ਾਮ ਨੂੰ ਚੱਲ ਜਾਂਦੇ, ਕੋਈ ਗੱਲ ਨਹੀਂ।
ਠੀਕ, ਪਤਾ ਕਰਕੇ ਆਈਏ, ਪਤਾ ਗੱਲ ਕੀ ਆ, ਇਹ ਰਿਸ਼ਤਾ ਕਰਨਾ ਵਾ, ਇੱਕ ਦਿਨ ਦੀ ਗੱਲ ਨਹੀਂ ਹੈਗੀ, ਸਾਰੀ ਉਮਰ ਕੱਢਣੀ ਕੁੜੀ ਨੇ।
ਮੈਂ ਇਹ ਆਨਾ ਵਾਂ ਵੀ ਜੇ ਉਹਨਾਂ ਨੂੰ ਦੋਵਾਂ ਨੂੰ ਪਤਾ ਲੱਗ ਗਿਆ ਨਾ, ਭੂਆ ਫੁੱਫੜ ਨੂੰ, ਉਹਨਾਂ ਕਹਿਣਾ ਵੀ ਤੁਸੀਂ ਪਤਾ ਕਰਦੇ ਫਿਰਦੇ ਜੇ, ਸਾਡੇ ਤੇ ਯਕੀਨ ਹੈ ਨਹੀਂ ਆ। ਫਿਰ ਕੀ ਕਵਾਂਗੇ ਉਹਨਾਂ ਨੂੰ?
ਦੱਸਣਾ ਗੱਲ ਹੀ ਆਪਾਂ ਬਾਹਰੋਂ ਬਾਹਰ ਪਤਾ ਕਰਕੇ ਆ ਜਾਂਗੇ।
ਚਲੋ ਵੇਖ ਲਓ, ਕੋਈ ਗੱਲ ਨਹੀਂ, ਮੈਂ ਫਿਰ ਕੰਮ ਧੰਦਾ ਕਰ ਆਵਾਂ ਤੇ ਫਿਰ ਮੈਂ ਆਉਣਾ।
ਤੇ ਆ ਜਾ ਬੈਨੇ ਆ।
ਨਹੀਂ ਨਹੀਂ, ਮੈਂ ਆਉਣਾ ਫਿਰ ਬਾਅਦ ਚ।
ਉਹ ਮੈਂ ਤੇਰੇ ਲਾਉਣ ਲੱਗਿਆ, ਆ ਜਾ ਬੈਨੇ ਆ।
ਕੋਈ ਗੱਲ ਨਹੀਂ, ਮੈਂ ਬਾਅਦ ਚ ਆਉਣਾ ਭਾਈ ਫਿਰ।
ਚੱਲ ਠੀਕ ਆ।
ਆਹ।
ਵੀ ਪਤਾ ਨਹੀਂ ਕੀ ਸੋਚਦਾ ਰਹਿੰਦਾ ਵਾ। ਨਾਲ ਜਾਊਗਾ ਤੇ ਉਹ ਮੁੰਡੇ ਨੂੰ ਮੈਂ ਫੋਨ ਕਰ ਲੂੰਗਾ ਕਿ ਇਹਨੂੰ ਨਾ ਝੂਠ ਸੱਚ ਦੱਸ ਕੇ ਨਾ ਤੇ ਰਿਸ਼ਤਾ ਕਰਵਾ ਦੇ ਕਿਸੇ ਤਰੀਕੇ ਨਾਲ। ਜੇ ਇਹਦੇ ਸਾਹਮਣੇ ਉਹਨੂੰ ਦੱਸਤਾ ਵੀ ਪੈਲੀ 2 ਕਿੱਲੇ ਆ, ਇਹ ਤੇ ਝੂਠ ਮਾਰਨ ਡੇ ਆ। ਚੱਲ ਵੇਖਦੇ ਆ ਸ਼ਾਮਾਂ ਨੂੰ ਜਾ ਕੇ ਕੀ ਬਣਦਾ ਵਾ।
ਚੱਲ ਦਾਲ ਤੇ ਬਣ ਗਈ ਆ, ਮੇਰਾ ਇਰਾਦਾ ਵਾ ਥੋੜੇ ਜਿਹੇ ਚੌਲ ਨਾਲ ਬਣਾ ਲਾਂ। ਗਰਮੀ ਦੇ ਵਿੱਚ ਫੁਲਕੇ ਨੂੰ ਘੱਟ ਹੀ ਜੀ ਕਰਦਾ ਵਾ, ਚੌਲ ਚਾਲ ਖਾਦੇ ਜਾਂਦੇ ਆ। ਚੱਲ ਚੌਲ ਬਣਾ ਲੈਣੀ ਨਾਲ ਥੋੜੇ ਜਿਹੇ।
ਰਮਨ।
ਹੈਂ ਭੈਣ ਜੀ,
ਦਲਜੀਤ।
ਆ ਜਾਓ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਆਪਣੇ ਵੀ।
ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ। ਹਾਏ ਹਾਏ, ਆਹ ਬਲਾ ਕਿੱਥੋਂ ਆ ਗਈ ਗਰਮੀ ਦੇ ਵਿੱਚ? ਇਹ ਕਿਹੜਾ ਕੋਈ ਸਿੱਧਾ ਕੰਮ ਕਰਨ ਆਈ ਹੋਣੀ ਆ, ਕੋਈ ਹੋਰ ਭਰਾ ਨੂੰ ਚੁੱਕਣਾ ਦੇ ਜੂਗੀ ਕਿ। ਚੱਲ ਪਾਣੀ ਤਾਂ ਮੱਥੇ ਮਾਰਾਂ ਇਹਦੇ।
ਠੀਕ ਹੈ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ?
ਬਸ ਵਧੀਆ ਵਧੀਆ, ਆ ਜਾਓ ਬਹਿ ਜਾਓ ਬੈਠੋ।
ਹਾਂ ਬੈਠ। ਹੋਰ ਸੁਣਾ, ਠੀਕ ਠਾਕ?
ਹਾਂ ਵਧੀਆ ਵਧੀਆ। ਹੋਰ ਭੈਣ ਜੀ ਸਭ ਠੀਕ ਠਾਕ ਆ ਨਾ ਘਰੇ?
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਆ ਲਓ ਭੈਣ ਜੀ ਪਾਣੀ ਆ ਲਓ।
ਭਾਜੀ ਉਹਨਾਂ ਨੂੰ ਲੈ ਆਉਣਾ ਸੀ ਨਾਲ।
ਕਿੱਥੇ ਦਲ ਕੰਮ ਹੀ ਹੁਣ ਘਰ ਤੇ ਮੈਂ ਕਿਹਾ ਮੈਂ ਆਪੇ ਹੋਮਨੀ ਆ। ਤੇ ਦਲਜੀਤ ਗਿਆ ਕਿਤੇ?
ਇਹ ਹੁਣ ਇਹ ਇੱਥੇ ਕਿਤੇ ਗਿਆ ਹੋਣਾ ਵਾ, ਉਹਨੇ ਕਿਹੜਾ ਦੱਸ ਕੇ ਜਾਣਾ ਕਿਤੇ।
ਨਿਆਣੇ ਅੱਜ ਕੱਲ੍ਹ ਇਦਾਂ ਹੀ ਕਰਦੇ ਆ, ਪਰ ਥੋੜਾ ਜਿਹਾ ਕੰਟਰੋਲ ਰੱਖਿਆ ਕਰੋ ਫਿਰ ਵੀ।
ਨਹੀਂ ਨਹੀਂ ਭੈਣ ਜੀ, ਮੈਂ ਤਾਂ ਦਬਕਾ ਮਾਰ ਕੇ ਰੱਖਦੀ ਆ। ਤੇ ਇੰਨੀ ਗਰਮੀ ਤੁਸੀਂ ਭਾਜੀ ਨਾਲ ਲੈ ਆਉਂਦੇ, ਗੱਡੀ ਤੇ ਆ ਜਾਂਦੇ।
ਮੈਂ ਮੋਪੜ ਲੈ ਕੇ ਫਿਰ ਆ ਗਈ। ਤੁਹਾਡੇ ਮਨ ਵਿੱਚ ਇਹੋ ਡਰ ਆ ਨਾ ਵੀ ਕੱਲ ਨੂੰ ਕਿਤੇ ਦਾਜ ਨਾ ਮੰਗ ਲੈਣ। ਇਹੋ ਜਿਹੀ ਨਾ ਕੋਈ ਗੱਲ ਨਹੀਂ ਹੈਗੀ। ਜੇ ਕੋਈ ਉਹਨਾਂ ਦੀ ਡਿਮਾਂਡ ਹੁੰਦੀ ਨਾ, ਉਹਨਾਂ ਪਹਿਲਾਂ ਦੱਸ ਦੇਣੀ ਸੀ, ਤੇ ਜੇ ਕੋਈ ਹੋਊਗੀ ਵੀ ਨਾ, ਤਾਂ ਅਸੀਂ ਕੁੜੀ ਨੂੰ ਆਪੇ ਦਾਜ ਦੇ ਦਾਂਗੇ।
ਭੈਣ ਜੀ, ਇਹ ਗੱਲਾਂ ਸਭ ਕਹਿਣ ਦੀਆਂ ਹੁੰਦੀਆਂ ਵਾ, ਬਾਅਦ ਵਿੱਚ ਕੋਈ ਨਹੀਂ ਦਿੰਦਾ ਹੁੰਦਾ ਦਾਜ। ਫਿਰ ਲਵਲੀ ਦੇ ਸਿਰ ਤੇ ਪੈਣੀ ਆ, ਤੇ ਜੇ ਲਵਲੀ ਦੇ ਸਿਰ ਤੇ ਨਾ ਪਈ ਫਿਰ ਤਾਏ ਦੇ ਸਿਰ ਤੇ ਪੈ ਜੂਗੀ। ਕਹਿਣਾ ਵਾ ਤੇਰੀ ਕਿਹੜੀ ਧੀ ਆ, ਇਹੋ ਧੀ ਆ ਤੇਰੀ ਇਹ ਵੀ। ਤੇ ਇਹ ਗੱਲਾਂ ਸਾਰੀਆਂ ਹੁਣੇ ਖੋਲ ਲੋ, ਕੱਲ ਨੂੰ ਨਾ ਮੁੜ ਕੇ ਸਾਡੇ ਗਾੜੀ ਆਉਣ।
ਭੈਣ ਹੁਣ ਤੇ ਤੂੰ ਸਭ ਕੁਝ ਮੰਨੀ ਜਾਣ ਡਈ ਆ ਵੀ ਮੈਂ ਦੇ ਦੂੰਗੀ ਦੇ ਦੂੰਗੀ, ਜੇ ਭਲਕੇ ਕੋਈ ਗੱਲਬਾਤ ਹੋ ਗਈ ਨਾ ਤੇ ਜ਼ਿੰਮੇਵਾਰ ਤੂੰ ਹੋਏਗੀ। ਅਸੀਂ ਮੁੰਡੇ ਦੇ ਪੈਸੇ ਭਰੇ ਆ, ਤੈਨੂੰ ਇਹ ਗੱਲ ਦਾ ਪਤਾ ਨਾ, ਤੇ ਸਾਡੇ ਕੋਲ ਨਹੀਂ ਦਿੱਤਾ ਜਾਣਾ ਕੁਛ ਵੀ।
ਮੇਰੀ ਗੱਲ ਸੁਣੋ, ਧੀਆਂ ਨਾ ਸਾਰਿਆਂ ਸਾਂਝੀਆਂ ਹੁੰਦੀਆਂ ਨੇ, ਤੇ ਇਹੋ ਗੱਲ ਤੁਹਾਨੂੰ ਮੈਂ ਅੱਗੇ ਕਹਿ ਕੇ ਗਈ ਆ, ਫਿਰ ਰਲ ਮਿਲ ਕੇ ਕਰ ਲੈਨੇ ਆ।
ਭੈਣ ਜੀ, ਥੋੜਾ ਬਹੁਤਾ ਹੋਵੇ ਤੇ ਰਲ ਮਿਲ ਕੇ ਕਰ ਲਾਂਗੇ। ਹੁਣ ਜੇ ਤੁਸੀਂ ਪੂਰੀ ਪੰਡ ਸਾਡੇ ਸਿਰ ਤੇ ਬੰਨ੍ਹ ਦੋ ਵੀ ਸਾਰਾ ਅਸੀਂ ਕਰੀਏ, ਸਾਡੇ ਕੋ ਨੀਗਾ ਇੰਨਾ ਹੋਣਾ। ਅਸੀਂ ਮੁੰਡੇ ਦੇ ਪੈਸੇ ਲੱਖਾਂ ਨਾਲ ਦਿੱਤੇ ਆ, ਉਹਨਾਂ ਨੂੰ ਕਿਸੇ ਬੰਨੇ ਹੀ ਲਾਉਣਾ ਕਿ ਜਾਂ ਜੋਤ ਹੁਣਾਂ ਦੇ ਵਿਆਹ ਹੀ ਕਰਨੇ ਆ।
ਉਹ ਨਾਲੇ ਭੈਣੇ ਇਹ ਗੱਲ ਆ ਵੀ ਜੋ ਸਾਡੇ ਕੋਲ ਸਰਦਾ ਬਣਦਾ ਅਸੀਂ ਦੇਣਾ ਉਹੀ, ਐਵੇਂ ਤੁਹਾਨੂੰ ਫੋੜ ਮਾਰ ਦਈਏ ਵੀ ਅਸੀਂ 50,000 ਲਾ ਦਾਂਗੇ, ਅਸੀਂ ਲੱਖ ਲਾ ਦਾਂਗੇ।
ਨਾਲੇ ਜਦੋਂ ਅਸੀਂ ਰਿਸ਼ਤਾ ਕਰਾਉਂਦੇ ਹਾਂ, ਉਦੋਂ ਤਾਂ ਤੁਸੀਂ ਆਂਦੇ ਵੀ ਨਹੀਂ ਉਹ ਚੰਗਾ ਨਹੀਂ ਆ, ਚੰਗਾ ਨਹੀਂ ਆ।
ਸਾਡੇ ਕੋਲ ਹੈ ਨਹੀਂ ਜੇ।
ਜੇ ਹੁਣ ਤੁਸੀਂ ਆਪਣੀਆਂ ਮਰਜ਼ੀਆਂ ਕੀਤੀਆਂ ਵਾ ਤਾਂ ਹੁਣ ਅਗਾੜੀ ਹੋ ਕੇ ਸਾਰੇ ਕੰਮ ਕਰੋ। ਹੁਣ ਕਿਉਂ ਸਾਡੀਆਂ ਸਲਾਹਾਂ ਲੈਂਦੇ ਫਿਰਦੇ ਜੇ ਤੁਸੀਂ?
ਤੁਸੀਂ ਨਾ ਦੋਵੇਂ ਜੀ ਹੁਣ ਮੇਰੀ ਸੁਣੋ ਗੱਲ ਧਿਆਨ ਦੇ ਨਾਲ। ਰਿਸ਼ਤਾ ਵੀ ਅਸੀਂ ਉੱਥੇ ਹੀ ਕਰਨਾ ਆ ਤੇ ਵਿਆਹ ਦੇ ਪੈਸਾ ਵੀ ਅਸੀਂ ਆਪੇ ਲਾ ਲਾਂਗੇ। ਤੇ ਬਸ ਇਹ ਨਾ ਟਾਈਮ ਦੇ ਨਾਲ ਤਿਆਰ ਹੋ ਕੇ ਤੇ ਆ ਜਿਓ, ਚੰਗਾ? ਜੇ ਤੁਹਾਨੂੰ ਮੈਂ ਪਿਆਰ ਨਾਲ ਸਮਝਾਉਣ ਡਈ ਆ ਤਾਂ ਤੁਹਾਨੂੰ ਸਮਝ ਨਹੀਂ ਆਉਣ ਡਈ ਗੱਲ ਦੀ।
ਉਹ ਚੱਲ ਕੋਈ ਗੱਲ ਨਹੀਂ ਭੈਣ, ਅਸੀਂ ਆ ਜਾਂਗੇ।
ਪਰ ਜ਼ਿੰਮੇਵਾਰੀ ਸਾਰੀ ਤੁਹਾਡੀ ਜੇ, ਜੋ ਕਿ ਕੱਲ ਨੂੰ ਅਬੀ ਨਬੀ ਹੋ ਗਈ ਨਾ, ਅਸੀਂ ਕਿਸੇ ਗੱਲ 'ਚ ਨਹੀਂ ਜੇ ਹੈਗੇ।
ਚਲੋ ਠੀਕ ਹੈ। ਜੇ ਅਸੀਂ ਸਿਰ ਚੁੱਕ ਕੇ ਕਰਾਉਣ ਡੇ ਨਾ ਤੇ ਜ਼ਿੰਮੇਵਾਰੀ ਫਿਰ ਸਾਡੀ ਬਣਦੀ ਆ। ਕੋਈ ਗੱਲ ਨਹੀਂ, ਅਸੀਂ ਵੇਖ ਲਾਂਗੇ ਸਭ ਕੁਝ।
ਚਲੋ ਠੀਕ ਆ।
ਉਹ ਕੋਈ ਗੱਲ ਨਹੀਂ ਰਮਨ, ਅਸੀਂ ਚੱਲ ਜਾਂਗੇ, ਜੋ ਸਾਡਾ ਬਣਦਾ ਸਰਦਾ ਹੋਊਗਾ ਅਸੀਂ ਦੇ ਦਾਂਗੇ।
ਚਲੋ ਤੁਸੀਂ ਭੈਣ ਭਰਾ ਗੱਲਾਂ ਬਾਤਾਂ ਕਰੋ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਬਹਿ ਜਾ ਰਮਨ, ਚਾਹ ਤੂੰ ਨਾ ਬਥੇਰੀ ਪਿਆਤੀ ਆ। ਮੈਂ ਨਾ ਉਹਨਾਂ ਮਿਲ ਕੇ ਆਉਣੀ ਆ ਜੋਤ ਨਾਲ, ਲਵਲੀ ਨਾਲ ਉਧਰ।
ਭੈਣ ਜੀ, ਇਹ ਗੱਲ ਕਿੱਦਾਂ ਦੀ ਹੋਈ? ਚਾਹ ਤਾਂ ਪੀ ਲਓ ਘੁੱਟ।
ਰਹਿਣ ਦੇ, ਮੈਂ ਨਾ ਉਹਨਾਂ ਨਿਆਣਿਆਂ ਨੂੰ ਮਿਲ ਆਉਣੀ ਆ ਸੁਖਜਿੰਦਰ।
ਚਲੋ ਠੀਕ ਆ ਭੈਣ ਜੀ।
ਜਾਨੀ ਆ ਤੇ ਜਾ, ਜਦੋਂ ਸੱਚੀਆਂ ਸੁਣਾਈਆਂ ਨਾ ਐਦਾਂ ਹੀ ਮਿਰਚਾਂ ਲੱਗਦੀਆਂ ਹੁੰਦੀਆਂ ਵਾ। ਮਰਜ਼ੀਆਂ ਆਪਣੀਆਂ ਕਰਨ ਡਈ ਆ, ਰਲ ਮਿਲ ਕੇ ਕਰ ਲਾਂਗੇ, ਰਲ ਮਿਲ ਕੇ ਕਰ ਲਾਂਗੇ। ਅਸੀਂ ਤਾਂ ਸਾਰੀ ਉਮਰ ਇਹਨਾਂ ਜੋਗੇ ਹੀ ਰਵਾਂਗੇ। ਸਾਡਾ ਕਿਹੜਾ ਘਰ ਕੁੱਲਾ ਹੈਗਾ ਵਾ ਵੀ ਸਾਨੂੰ ਆਪਣੇ ਦੀ ਵੀ ਲੋੜ ਹੈਗੀ ਆ।
ਨਹੀਂ।
ਨਹੀਂ ਪੀਣੀ ਤੇ ਨਾ ਪੀ ਚਾਹ।
ਕਿੱਡੀ ਭੱਜੀ ਗਈ ਆ।
ਹਾਂ।
ਖਾ ਪਕੌੜੇ ਭਲਾ, ਉੱਧਰੋਂ ਕੱਢ ਕੇ ਤੈਨੂੰ ਦਿੰਦੇ ਆ ਉਹ।
ਜਿੱਦਾਂ ਆਈ ਆ ਨਾ, ਇਦਾਂ ਹੀ ਜਾਊਗੀ।
ਹਾਂ।
ਬੈਠੇ ਤੇ।
ਭੂਆ ਜੀ।
ਸਤਿ ਸ਼੍ਰੀ ਅਕਾਲ।
ਭੂਆ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਬੈਠੋ, ਮੈਂ
ਬੈਠੇ ਭੈਣ ਭਰਾ ਦੋਵੇਂ, ਕੀ ਸਲਾਹਾਂ ਕਰਨ ਡੇ ਜੇ?
ਕੱਲੇ ਆਏ ਜੇ?
ਹਾਂ, ਮੈਂ ਇਕੱਲੀ ਆਈ ਹਾਂ।
ਅੱਛਾ, ਅੱਛਾ।
ਥੋੜੀ ਜਿਹਾ ਕੰਮ ਹੀ ਫਿਰ ਉਹ ਘਰ ਰਹਿ ਪਏ।
ਆ ਗਈ ਮੈਂ ਪਾਣੀ ਲੈ ਕੇ।
ਪਾਣੀ ਪੁੱਤ ਪੀਤਾ ਮੈਂ, ਬਹਿ ਜਾ ਤੂੰ। ਹਾਂ।
ਉਧਰੋਂ ਹੋ ਗਏ ਜੀ?
ਉਧਰ ਹੋ ਕੇ ਆਈ ਹਾਂ, ਮਿਲ ਕੇ ਆਈ ਹਾਂ ਤੇਰੀ ਤਾਈ ਨੂੰ ਵੀ, ਤਾਏ ਨੂੰ ਵੀ।
ਠੀਕ ਹੈ, ਠੀਕ ਹੈ। ਆ ਘਰੇ ਹੀ ਸਭ ਜਣੇ?
ਹਾਂ।
ਚਾਹ ਬਣਾ ਲਿਆਵਾਂ ਨਹੀਂ ਤੇ ਮੈਂ?
ਚਾਹ ਮੈਂ ਠਹਿਰ ਕੇ ਪੀਣੀ ਪੁੱਤ। ਅੱਛਾ। ਤੇ ਹੋਰ ਸੁਣਾਓ ਤੁਸੀਂ ਕਿੱਦਾਂ ਘਰ ਦਾ?
ਹਾਂਜੀ, ਠੀਕ ਠਾਕ, ਵਧੀਆ ਵਾ।
ਕੰਮ ਕਾਰ?
ਕੰਮ ਕਾਰ ਚੱਲੀ ਜਾਣ ਡਿਆ ਵਾ ਮਾੜਾ ਮੋਟਾ।
ਚੱਲ ਠੀਕ ਹੈ, ਵਧੀਆ।
ਹਾਂਜੀ।
ਪੁੱਤ, ਮੈਂ ਤਾਂ ਨਾ ਆਈ ਹਾਂ ਤੁਹਾਡੇ ਵੱਲ ਵੀ ਉਹ ਤੈਨੂੰ ਮੈਂ ਦੱਸਿਆ ਤਾਂ ਹੈਗਾ ਸੀ ਰਿਸ਼ਤੇ ਵੱਲੋਂ, ਤੈਨੂੰ ਫੋਨ ਵੀ ਕੀਤਾ ਸੀ ਤੇਰੇ ਫੁੱਫੜ ਜੀ ਨੇ ਵੀ।
ਹਾਂਜੀ।
ਤੇ ਉਹ ਮੁੜ ਕੇ ਤੁਸੀਂ ਦੱਸਿਆ ਹੀ ਨਹੀਂ, ਕੋਈ ਜਵਾਬ ਹੀ ਨਹੀਂ ਦਿੱਤਾ।
ਭੂਆ ਜੀ, ਅੱਗੇ ਵੀ ਤੁਸੀਂ ਫੋਨ ਕੀਤਾ ਸੀ।
ਹਾਂ।
ਸਵੇਰੇ ਤੇ ਮੈਂ ਗਿਆ ਸੀ ਉਹਨਾਂ ਵੱਲ। ਤੇ ਉਹ ਇਹੋ ਹੀ ਨਾਂਹ ਨੁੱਕਰ ਜਿਹੀ ਕਰੀ ਜਾਣ ਡੇ ਆ, ਇਹ ਆਉਂ ਆ ਜਾਊਂ ਆ, ਉਹਨਾਂ ਦੀ ਕੋਠੀ ਬੜੀ ਤਗੜੀ ਆ, ਉੱਥੇ ਮਿਲਣਾ ਕਿੱਦਾਂ ਵਾ। ਮੈਂ ਮੁੜ ਕੇ ਤੁਹਾਨੂੰ ਫੋਨ ਹੀ ਨਹੀਂ ਕੀਤਾ, ਮੈਂ ਤੁਹਾਨੂੰ ਕੀ ਜਵਾਬ ਦਿੰਦਾ ਫਿਰ?
ਲਵਲੀ, ਮੈਂ ਤਾਂ ਚਾਹੁੰਦੀ ਹਾਂ ਨਾ ਵੀ ਤੁਹਾਡੇ ਨਾ ਦੋਵਾਂ ਪਰਿਵਾਰਾਂ ਵਿੱਚ ਆਪਸ ਵਿੱਚ ਪਿਆਰ ਬਣਿਆ ਰਵੇ, ਪਰ ਮੈਂ ਹੁਣ ਉਦਾਂ ਹੋ ਕੇ ਆਈ ਉੱਥੋਂ, ਪਰ ਨਾ ਗੱਲਾਂ ਨਹੀਂ ਗੀਆਂ ਚੰਗੀਆਂ ਕਰਨ ਡਈ ਰਮਨ।
ਫਿਰ?
ਤਾਈ ਤੇ ਚਲ ਤੁਹਾਡੀ ਆ, ਤੁਹਾਡੀ ਹੀ ਰਹਿਣੀ। ਮੈਂ ਤਾਂ ਕਹਿੰਦੀ ਵੀ ਅੱਗੇ ਲੱਗਦੇ ਉਹ ਵੀ ਨਾਲ ਹੈਂ। ਨਿਆਣੇ ਦੇ ਕੰਮ ਜਿਹੜੇ ਨਾ ਇਦਾਂ ਸੋਹਣੇ ਲੱਗਦੇ, ਸਾਰੇ ਜਾਣੇ ਭੈਣ ਭਰਾ ਰਲ ਮਿਲ ਕੇ ਕਰਨ ਤੇ।
ਹੂੰ ਹੂੰ।
ਜੇ ਹੁਣ ਤੁਹਾਡੇ ਮਾਂ ਪਿਓ ਹੁੰਦੇ ਤੇ ਚੱਲ ਆਪੇ ਉਹ ਆਪਣੇ ਸਿਰ ਤੇ ਕਰਦੇ।
ਓਏ ਆਹੋ, ਤਾਂ ਹੀ ਤੇ ਅਸੀਂ ਕੋਈ ਗੱਲ ਨਹੀਂ ਕਰਦੇ ਵੀ ਜੇ ਕੋਈ ਗੱਲ ਸਾਡੇ ਮੂੰਹੋਂ ਨਿਕਲ ਗਈ ਨਾ ਤੇ ਫਿਰ ਅਸੀਂ ਨਿਆਣਿਆਂ 'ਚ ਆ ਜਾਣਾ ਵੀ ਨਿਆਣੇ ਮੂੰਹ ਗਾੜੀ ਆਏ ਆ।
ਭੂਆ ਜੀ, ਉਹ ਸਾਨੂੰ ਤੇ ਕੁਝ ਵੀ ਨਹੀਂ ਕਹਿਣ ਦਿੰਦੇ। ਜਦੋਂ ਕੋਈ ਗੱਲ ਹੁੰਦੀ ਆ, ਉਹ ਆਪਣੇ ਹਿਸਾਬ ਨਾਲ ਹੀ ਕੰਟਰੋਲ ਕਰ ਲੈਂਦੇ ਆ। ਹੁਣ ਜਿੱਦਣ ਦੇ ਉੱਥੋਂ ਹੋ ਕੇ ਆਏ ਆ ਨਾ, ਕਿਤੇ ਇੱਕ ਵਾਰੀ ਨਹੀਂ ਘਰ ਆਏ ਵੀ ਜੋਤ ਮੁੰਡਾ ਚੰਗਾ ਵਾ ਜਾਂ ਕਿੱਦਾਂ ਵੀ ਕਰਕੇ ਆ। ਵੀਰ ਜੀ ਜਾਂਦੇ ਆ, ਕੋਈ ਸਲਾਹ ਦੇ ਦਿੰਦੇ ਆ, ਨਾ ਉਹ 'ਚ ਹਾਂ ਕਰਦੇ ਆ ਤੇ ਨਾ ਪੂਰੀ ਨਾ ਹੀ ਕਰਦੇ ਆ।
ਤੁਸੀਂ ਨਾ ਦੋਵੇਂ ਜਾਣੇ ਫਿਕਰ ਨਾ ਕਰੋ ਕਿਸੇ ਗੱਲ ਦਾ, ਅਸੀਂ ਤੁਹਾਡੇ ਨਾਲ ਆ। ਪੁੱਤ, ਪਤਾ ਕੀ ਆ, ਅੱਜ ਕੱਲ੍ਹ ਸਾਰੀ ਗੱਲ ਨਾ ਬੱਚਿਆਂ ਨਾਲ ਸਾਫ਼ ਸੁਥਰੀ ਕਰ ਲੈਣੀ ਚਾਹੀਦੀ ਆ। ਰਿਸ਼ਤਾ ਬੜਾ ਵਧੀਆ ਆ ਉਹ।
ਤੇ ਉੱਥੇ ਤੂੰ ਖੁਸ਼ ਰਹੇਂਗੀ। ਤੇ ਬਾਕੀ ਨਾ ਲਵਲੀ ਤੋਂ ਫਿਕਰ ਨਾ ਕਰ, ਖਰਚ ਅਸੀਂ ਨਾ ਆਪੇ ਕਰ ਲਾਂਗੇ। ਇਹ ਬਸ ਟਾਈਮ ਤੇ ਨਾ ਤਿਆਰ ਹੋ ਕੇ ਉੱਥੇ ਆ ਹੀ ਜਾਣ, ਇੰਨਾ ਹੀ ਬੜਾ ਆ। ਤੇ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ ਨਾ, ਤੁਸੀਂ ਮੈਨੂੰ ਦੱਸੋ, ਫੋਨ ਕਰਕੇ ਆਪਣੇ ਫੁੱਫੜ ਜੀ ਨੂੰ ਦੱਸੋ। ਤੇ ਅਸੀਂ 24 ਘੰਟੇ ਨਾਲ ਹਾਜ਼ਰ ਹਾਂ ਤੁਹਾਡੇ ਨਾਲ। ਹੁਣ ਪਹਿਲਾਂ ਵਿਆਹ ਕਰਾਂਗੇ ਇਹਦਾ, ਤੇ ਮੁੜ ਕੇ ਕੋਈ ਤੇਰੇ ਬਾਰੇ ਵੀ ਸੋਚਾਂਗੇ ਪੁੱਤ।
ਭੂਆ ਜੀ, ਪੈਸੇ ਧੇਲੇ ਦੀ ਵੀ ਗੱਲ ਕਰਦੇ ਹੋਣੇ ਆ ਵੀ ਸਾਡੇ ਕੋਲ ਵਿਆਹ ਤੇ ਲੱਗਣੇ ਨਹੀਂ, ਆਉਂ ਆ ਜਾਊਂ ਆ। ਉਹ ਤਾਂ ਮੈਨੂੰ ਵੀ ਸੁਣਾਉਂਦੇ ਰਹਿੰਦੇ ਆ, ਪਰ ਮੈਂ ਕੋਈ ਗੱਲ ਨਹੀਂ ਕਰਦਾ। ਉਹਨਾਂ ਨੂੰ ਪਤਾ ਵਾ ਵੀ ਸਾਡੇ ਕੋਲ ਚੁੱਕਣੇ ਪੈਣੇ ਇਹਨਾਂ ਨੂੰ। ਚੱਲ ਕੋਈ ਗੱਲ ਨਹੀਂ, ਫੁੱਫੜ ਜੀ ਹੁਣਾਂ ਨਾਲ ਮੈਂ ਵੀ ਗੱਲ ਕਰੂੰਗਾ ਵੀ ਪੈਸਾ ਧੇਲਾ ਵੇਖ ਲਿਓ ਹੁਣ ਤੁਸੀਂ, ਤੇ ਬਾਅਦ ਚ ਫਿਰ ਹੌਲੀ ਹੌਲੀ ਦੇ ਦਾਂਗੇ ਤੁਹਾਨੂੰ।
ਭੂਆ ਜੀ, ਹੁਣ ਤੁਹਾਨੂੰ ਵੀ ਪਤਾ ਵਾ ਵੀ ਸਾਡੇ ਘਰ ਦੇ ਕੀ ਹਾਲਾਤ ਆ, ਤੇ ਜੇ ਅਸੀਂ ਤਾਈ ਜੀ ਹੁਣਾਂ ਨੂੰ ਦੱਸਨੇ ਆ ਨਾ ਜਾ ਕੇ, ਉਹ ਆਪਣੀਆਂ ਸੋਚਦੇ ਰਹਿੰਦੇ ਆ। ਪਹਿਲਾਂ ਮੈਂ ਉਹਨਾਂ ਘਰ ਰੋਜ਼ ਹੀ ਜਾਂਦੀ ਹੁੰਦੀ ਸੀ, ਨਿੱਕਾ ਮੋਟਾ ਕੰਮ ਵੀ ਕਰਵਾਉਂਦੀ ਸੀ। ਫਿਰ ਬਾਅਦ ਚ ਨਾ ਉਹ ਨਿੱਕੀਆਂ ਨਿੱਕੀਆਂ ਗੱਲਾਂ ਲੱਗ ਪਏ ਸੀ ਕਰਨ, ਤੁਸੀਂ ਇਦਾਂ ਕਰ ਲਿਆ ਕਰੋ, ਲਵਲੀ ਨੂੰ ਮੈਂ ਰੋਟੀ ਦੇ ਦਿੰਨੀ ਆ, ਤੂੰ ਆਹ ਕਰ ਦੇ, ਮੈਂ ਇਦਾਂ ਠੀਕ ਨਹੀਂ ਆ। ਫਿਰ ਵੀਰ ਜੀ ਗੁੱਸੇ ਹੁੰਦੇ ਸੀ ਮੈਨੂੰ, ਕਹਿੰਦੇ ਵੀ ਤੂੰ ਆਪਣੇ ਘਰੇ ਬਣਾ ਲਿਆ ਕਰ, ਕਿੰਨਾ ਕੁ ਚਿਰ ਉੱਥੋਂ ਖਾਵਾਂਗੇ। ਤੁਸੀਂ ਦੱਸੋ ਭੂਆ ਜੀ, ਜੇ ਅਸੀਂ ਆਪਣੇ ਘਰ ਬਣਾ ਖਾ ਲੈਂਦੇ ਆ, ਅਸੀਂ ਕੀ ਮਾੜਾ ਕਰ ਦਿੰਦੇ ਆ? ਨਿੱਕੀਆਂ ਨਿੱਕੀਆਂ ਗੱਲਾਂ ਪਤਾ ਨਹੀਂ ਉਹ ਕਿੱਥੋਂ ਕੱਢ ਲੈਂਦੇ ਆ।
ਪੁੱਤ, ਇਹ ਤਾਂ ਤੇਰੀ ਸਿਆਣਪ ਸੀ, ਤੁਸੀਂ ਵਧੀਆ ਕੀਤਾ ਦੋਵਾਂ ਜਣਿਆਂ ਨੇ। ਪਤਾ ਕੀ ਆ, ਤਾਇਆ ਤੇਰਾ ਪੁੱਤ ਚੰਗਾ ਭਲਾ ਸੀ, ਮੰਨਦਾ ਵੀ ਸੀ ਕਹਿਣਾ, ਪਰ ਆਹ ਜਿਹੜੀ ਤੇਰੀ ਤਾਈ ਹੈ ਨਾ, ਇਹ ਨਹੀਂ ਉਹਨੂੰ ਕਿਸੇ ਪਾਸੇ ਲੱਗਣ ਦਿੰਦੀ। ਬਾਕੀ ਨਾ ਕੋਈ ਗੱਲ ਨਹੀਂ, ਮੈਂ ਹੁਣ ਇੱਕ ਵਾਰੀ ਇਹਨਾਂ ਨਾਲ ਪਿਆਰ ਨਾਲ ਸਮਝਾਤਾ ਆ, ਪਰ ਜੇ ਨਹੀਂ ਨਾ ਮੰਨੇ ਹੁਣ, ਤੇ ਹੁਣ ਜ਼ਿੰਮੇਵਾਰੀ ਸਾਡੇ ਸਿਰ ਤੇ ਆ ਸਾਰੀ। ਅਸੀਂ ਹੁਣ ਆਪਣੀ ਮਰਜ਼ੀ ਨਾਲ ਆਪਣੇ ਢੰਗ ਨਾਲ ਹੀ ਕਰ ਲਾਂਗੇ ਸਭ ਕੁਝ। ਤੇ ਬਸ ਮੈਂ ਇੱਕ ਗੱਲ ਕਹਿ ਹੀ ਇਹਨਾਂ ਨੂੰ ਵੀ ਮੈਂ ਟਾਈਮ ਤੇ ਤੁਸੀਂ ਆ ਜਾਇਓ, ਬਸ ਇੰਨਾ ਹੀ ਬੜਾ ਆ। ਕਿਉਂਕਿ ਫਿਰ ਵੀ ਲੋਕਾਂ ਨੇ ਗੱਲਾਂ ਕਰਨੀਆਂ ਨੇ ਵੀ ਨਾਲ ਤਾਇਆ ਤਾਈ ਵੀ ਨਾਲ ਹੁੰਦੇ ਆ, ਤੇ ਫਿਰ ਹੀ ਭੂਆ ਹੀ ਖਰੇ ਅੱਗੇ ਲੱਗੀ ਆ।
ਪਰ ਹੁਣ ਭੂਆ ਜੀ, ਇਹ ਤੇ ਉਹਨਾਂ ਦਾ ਆਪਣੀ ਸੋਚ ਹੈ ਨਾ ਵੀ ਉਹਨਾਂ ਨੇ ਕਿੱਦਾਂ ਵਰਤਣਾ ਸਾਡੇ ਨਾਲ। ਹੁਣ ਅਜੇ ਰਿਸ਼ਤੇ ਦੀ ਗੱਲ ਸ਼ੁਰੂ ਵੀ ਨਹੀਂ ਹੋਈ ਤੇ ਮੈਨੂੰ ਘਰ ਆਣ ਕੇ ਸੌ ਸੌ ਗੱਲਾਂ ਕਰਕੇ ਗਏ ਸੀ, ਤੇ ਭੂਆ ਤੇਰੀ ਤੇ ਉੱਥੇ ਮੁੰਡੇ ਵਾਲਿਆਂ ਦੇ ਘਰ ਰੱਖਿਆ ਵਾ, ਤੈਨੂੰ ਵੀ ਸੱਦਣ ਡਈ ਆ ਇਦਾਂ ਕਰਕੇ। ਮੈਂ ਤੇ ਵੀਰ ਜੀ ਨੂੰ ਪਹਿਲਾਂ ਹੀ ਕਹਿਤਾ ਸੀ ਵੀ ਵੀਰ ਜੀ, ਤੁਹਾਨੂੰ ਜਿੱਦਾਂ ਠੀਕ ਲੱਗੂਗਾ ਉਦਾਂ ਕਰ ਲਿਓ। ਵੀਰ ਜੀ ਨੂੰ ਵੱਖਰੀ ਸਲਾਹ ਦੇ ਦਿੰਦੇ ਆ, ਮੈਨੂੰ ਵੱਖਰਾ ਕਹਿ ਦਿੰਦੇ ਆ। ਅਸੀਂ ਹੈ ਤੇ ਦੋਵੇਂ ਜਣੇ ਆ ਘਰ ਦੇ ਵਿੱਚ, ਜੇ ਸਾਨੂੰ ਦੋਵਾਂ ਨੂੰ ਵੱਖਰਾ ਵੱਖਰਾ ਪੜ੍ਹਾਓਗੇ ਤੇ ਫਿਰ ਕਿੱਦਾਂ ਸਰੂਗਾ?
ਤੇ ਤੈਨੂੰ ਜੋਤ ਇਦਾਂ ਕਿਹਾ ਸੀ ਵੀ ਉਹਨਾਂ ਨੇ ਮੁੰਡੇ ਵਾਲਿਆਂ ਦੇ ਘਰ ਰੱਖਿਆ?
ਬਾਕੀ ਰਹਿੰਦੀ ਗੱਲ, ਵੀਰ ਜੀ ਤੇ ਤੁਹਾਡੇ ਨਾਲ ਸਾਰੀ ਗੱਲ ਕਰਦੇ ਨਹੀਂ ਆ। ਅੱਜ ਜਿੱਦਣ ਜਾਣਾ ਸੀ ਤੁਹਾਡੇ ਘਰ ਮੁੰਡੇ ਵੱਲੋਂ ਹੀ, ਤੇ ਉਦਣ ਪਹਿਲਾਂ ਕਹਿੰਦੇ ਵੀ ਜਾਵਾਂਗੇ ਨਾਲ, ਮੁੜ ਕੇ ਕਹਿਤਾ ਸਾਨੂੰ ਕੰਮ ਆ, ਤੇ ਗਏ ਵੀ ਹੈ ਨਾ, ਤੇ ਮੀਂਹ 'ਚ ਗਏ ਵੀਰ ਜੀ ਉਦਣ ਵੀ।
ਮੈਂ ਤੇ ਕਿਹਾ ਸੀ ਕਿ ਤੁਸੀਂ ਨਾਲ ਲੈ ਕੇ ਆਉਂਦੇ ਲਵਲੀ ਨੂੰ।
ਉਹ ਮੈਨੂੰ ਕਹਿ ਤਾ ਨਾ ਇਹਨਾਂ ਨੇ ਵੀ ਅਸੀਂ ਗਾਂਹ ਜਾਣਾ ਵਾ, ਤੇ ਮੈਂ ਚੱਲ ਕੋਈ ਗੱਲ ਨਹੀਂ, ਮੈਂ ਮੋਟਰਸਾਈਕਲ ਤੇ ਆ ਜਾਨਾ।
ਜਿੱਦਾਂ ਮਰਜ਼ੀ ਨਾ, ਹੈ ਤਾਂ ਸਾਡਾ ਹੀ ਆ ਭਰਾ ਭਰਜਾਈ, ਪਰ ਨਾ ਮੈਨੂੰ ਲੱਗਦੀ ਨਾ ਨੀਤ ਸਾਫ਼ ਨਹੀਂ ਹੈਗੀ। ਪਰ ਮੈਂ ਤੁਹਾਨੂੰ ਇੰਨਾ ਨਾ ਕਹਿਣਾ ਨਹੀਂ ਚਾਹੁੰਦੀ ਵੀ ਚੱਲ ਤੁਹਾਡਾ ਪਿਆਰ ਆਪਸ ਵਿੱਚ ਬਣਿਆ ਰਵੇ। ਮੈਂ ਤਾਂ ਪੁੱਤ ਤਾਂ ਕਹਿਨੀ ਆ ਵੀ ਤੁਹਾਨੂੰ ਵੀ ਉਹਨਾਂ ਦਾ ਆਸਰਾ ਲਾਗੇ। ਚੱਲ ਇਹ ਆ ਵੀ ਕਿਤੇ ਉਧਰ ਉਧਰ ਆਉਂਦੇ ਜਾਂਦੇ ਆ ਤੇ ਬੱਚਿਆਂ ਦਾ ਦਿਲ ਲੱਗਾ ਰਹਿੰਦਾ ਆ।
ਭੂਆ ਜੀ, ਜੇ ਸੱਚੀ ਗੱਲ ਦੱਸਾਂ ਨਾ, ਸਾਡਾ ਦਿਲ ਉੱਥੇ ਨਹੀਂ ਲੱਗਦਾ ਹੈਗਾ। ਸਾਡੇ ਕੋਲ ਕਿੰਨੇ ਆਉਣਾ ਵਾ? ਕੱਲ੍ਹ ਪਰਸੋਂ ਸਾਰਾ ਦਿਨ ਮੀਂਹ ਪੈਂਦਾ ਰਿਹਾ, ਕਿਤੇ ਇੱਕ ਵਾਰੀ ਨਹੀਂ ਪੁੱਛਿਆ ਵੀ ਤੁਸੀਂ ਰੋਟੀ ਬਣਾ ਕੇ ਖਾਧੀ ਆ ਕਿ ਨਹੀਂ ਖਾਧੀ। ਤੇ ਇਹੋ ਜਿਹੇ ਬੰਦੇ ਦਾ ਆਸਰਾ ਅਸੀਂ ਕੀ ਕਰਨਾ ਵਾ, ਜਦੋਂ ਦੁੱਖ ਸੁੱਖ ਵੇਲੇ ਨਹੀਂ ਪੁੱਛਣਾ। ਨਾਲੇ ਉਹ ਪਹਿਲੇ 10-15 ਦਿਨ ਹੀ ਜਿਹੜੇ ਆਏ ਆ ਨਾ ਤਾਈ ਜੀ, ਉਹੀ ਆਏ ਆ। ਹੁਣ ਨਹੀਂ ਸਾਡੇ ਘਰ ਫੇਰਾ ਵੀ ਨਹੀਂ ਮਾਰਦੇ। ਉਦੋਂ ਤੇ ਕਹਿੰਦੇ ਆ ਵੀ ਕੁੜੀ ਇਕੱਲੀ ਘਰ ਰਹਿੰਦੀ ਆ, ਲਵਲੀ ਵਿਆਹ ਕਰਦੇ, ਇਦਾਂ ਕਰਦੇ, ਤੇ ਹੁਣ ਨਹੀਂ ਮਹਿਸੂਸ ਹੁੰਦਾ ਵੀ ਲਵਲੀ ਘਰੋਂ ਬਾਹਰ ਰਹਿੰਦਾ ਵਾ ਤੇ ਅਸੀਂ ਜਾ ਕੇ ਕੁੜੀ ਨੂੰ ਵੇਖ ਆਈਏ।
ਉਹ ਚੱਲ ਕੋਈ ਗੱਲ ਨਹੀਂ, ਛੱਡ ਤੂੰ ਗੱਲਾਂ ਤੇ ਜਾ ਚਾਹ ਬਣਾ ਕੇ ਲਿਆ।
ਪੁੱਤ, ਤੂੰ ਨਾ ਕਿਸੇ ਗੱਲ ਦਾ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ। ਬਾਕੀ ਨਾ ਜਿਹੜੀ ਚੀਜ਼ ਦੀ ਲੋੜ ਹੁੰਦੀ ਨਾ, ਤੂੰ ਇੱਕ ਵਾਰੀ ਸਾਨੂੰ ਫੋਨ ਕਰਿਆ ਕਰ, ਠੀਕ ਹੈ? ਅਸੀਂ ਤੇਰੀ ਮਦਦ ਕਰਨ ਨੂੰ ਤਿਆਰ ਆ, ਅਸੀਂ ਆਪ ਕਰਾਂਗੇ। ਜੇ ਨਹੀਂ ਨਾ ਲਾਗੇ ਲੱਗਦੇ ਤੇ ਤੂੰ ਨਹੀਂ ਫਿਕਰ ਕਰਨਾ ਮੇਰੇ ਪੁੱਤ ਨੇ ਕਿਸੇ ਗੱਲ ਦਾ।
ਕੋਈ ਗੱਲ ਨੀ।
ਮੁੱਕਦੀ ਗੱਲ ਨਾ ਲਵਲੀ ਪੁੱਤ ਇਹੋ ਹੀ ਆ ਵੀ ਰਿਸ਼ਤਾ ਅਸੀਂ ਉੱਥੇ ਹੀ ਕਰਨਾ ਆ ਤੇ ਉਹ ਬਹੁਤ ਵਧੀਆ ਰਿਸ਼ਤਾ ਆ, ਤੇ ਤੁਸੀਂ ਬਸ ਤਿਆਰੀ ਸ਼ੁਰੂ ਕਰੋ। ਮੈਂ ਤਾਂ ਹੁਣ ਉਹਨਾਂ ਨੂੰ ਵੀ ਕਿਹਾ ਹੀ ਆ।
ਚਲੋ ਕੋਈ ਗੱਲ ਨਹੀਂ, ਕਰੋ ਤੁਸੀਂ ਆਪਣੀ ਮਰਜ਼ੀ, ਅਸੀਂ ਨਹੀਂ ਗਾ ਇਹਨਾਂ ਦੀ ਸੁਣਨੀ ਹੁਣ।
ਚੱਲ ਕੋਈ ਗੱਲ ਨਹੀਂ, ਜੇ ਇਹਨਾਂ ਨੇ ਕਹਿਤਾ ਨਾ ਕਿ ਤੁਸੀਂ ਅੱਗੇ ਲੱਗੇ, ਤੁਸੀਂ ਦੋਵੇਂ ਜੀ ਕਰੋ, ਤੇ ਫਿਰ ਹੁਣ ਅਸੀਂ ਕਰਕੇ ਦੱਸਾਂਗੇ ਇਹਨਾਂ ਨੂੰ।
ਇਹਨਾਂ ਨੂੰ ਗੁੱਸਾ ਇਹੋ ਹੋਣਾ ਵੀ ਜਿੱਥੇ ਅਸੀਂ ਕਰਾਉਂਦੇ ਸੀ ਉੱਥੇ ਕੀਤਾ ਨਹੀਂ ਇਹਨਾਂ ਨੇ।
ਇਹ ਗੱਲ ਕਹਿਤੀ ਮੈਨੂੰ ਕਿ ਕਹਿੰਦੀ ਵੀ ਜਦੋਂ ਉਹ ਰਿਸ਼ਤਾ ਤੁਹਾਨੂੰ ਕਰਾਉਂਦੇ ਆ ਤੁਹਾਨੂੰ ਚੰਗਾ ਨਹੀਂ ਲੱਗਾ।
ਹਾਂਜੀ।
ਮੈਨੂੰ ਤਾਂ ਲੱਗਦਾ ਇਹਨਾਂ ਦੇ ਵਿੱਚ ਖੁੰਦਕ ਉਹੀ ਆ।
ਚਲੋ ਹੋਊਗੀ ਕਿਸੇ ਗੱਲ ਦੀ, ਹੁਣ ਅਸੀਂ ਕੀ ਕਰੀਏ।
ਕੋਈ ਗੱਲ ਨਹੀਂ, ਅਸੀਂ ਰਿਸ਼ਤਾ ਨਾ ਉੱਥੇ ਕਰਨਾ, ਇਹੋ ਜਿਹਾ ਪਰਿਵਾਰ ਨਹੀਂ ਗਾਣਾ ਲੱਭਣਾ, ਸਾਡੀ ਕੁੜੀ ਸੌਖੀ ਰਹੂਗੀ।
ਕੋਈ ਗੱਲ ਨਹੀਂ, ਵੇਖ ਲਓ ਤੁਸੀਂ ਜਿੱਦਾਂ ਕਰਨਾ ਤੁਸੀਂ ਕਰੀ ਜਾਓ।
ਚੱਲ ਆਉਂਦੀ ਆ ਨਾ ਜੋਤ ਤੇ ਚਾਹ ਘੁੱਟ ਪੀ ਕੇ ਮੈਂ ਜਾਣੀ ਆ, ਫੁੱਫੜ ਜੀ ਤੇਰੇ ਨੇ ਆ ਜਾਣਾ ਆ, ਟਾਈਮ ਬੜਾ ਹੋ ਜਾਣਾ ਹੈ।
ਚਲੋ ਕੋਈ ਗੱਲ ਨਹੀਂ।